ਸਾਡੀ ਬਾਡੀ ਨੂੰ ਤੰਦਰੁਸਤ ਰਹਿਣ ਲਈ ਇਹਨਾਂ ਦਾ ਇੱਕ ਜਿਹੜਾ ਕੰਬੀਨੇਸ਼ਨ ਹੈਗਾ, ਮਿਲਨ ਹੈਗਾ ਦੋਨਾਂ ਦਾ ਸੰਤੁਲਨ, ਉਹ ਬਰਾਬਰ ਨਾ ਰਹੇ ਤਾਂ ਸਾਡੀ ਬਾਡੀ ਨੂੰ ਇਹ ਵੀ ਤਰ੍ਹਾਂ ਡੈਮੇਜ ਕਰ ਸਕਦਾ। ਇੰਡੀਆ 'ਚ ਸਭ ਤੋਂ ਜ਼ਿਆਦਾ ਦੁਨੀਆ 'ਚ Diabetes ਹੈ, ਨੰਬਰ ਦੋ 'ਤੇ ਚਾਈਨਾ ਆ, ਨੰਬਰ ਤਿੰਨ 'ਤੇ ਅਮਰੀਕਾ ਆ।
ਹੂੰ।
Can you believe that?
ਅੱਛਾ ਜੀ, ਜਿਹੜੇ ਜਿਹਨਾਂ ਜਿਹਨਾਂ ਨੂੰ ਸ਼ੂਗਰ ਹੈ।
ਹਾਂ, ਜਿਹਨਾਂ ਨੂੰ ਸ਼ੂਗਰ ਦੀ ਜੋ ਰੋਗ ਹੈਗੇ ਆ ਲੋਕਾਂ ਨੂੰ, ਜਿਹਨਾਂ ਨੂੰ ਇੰਡੀਆ ਸਭ ਤੋਂ ਨੰਬਰ ਵਨ ਆ।
ਹੂੰ
ਉਹਦਾ ਕਾਰਨ ਕਿ ਅਸੀਂ ਮਿੱਠਾ ਮੁੱਠਾ ਬਹੁਤ ਖਾਂਦੇ ਹਾਂ, ਸਪੈਸ਼ਲੀ ਹਿੰਦੁਸਤਾਨੀ, ਹੈ ਨਾ।
ਹੂੰ। ਹੁਣ ਤਾਂ ਜੀ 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 ਜੀ
ਇੱਕ ਜਲੇਬੀ, ਮਤਲਬ ਉਹਦਾ ਐਗਜ਼ਾਮਪਲ ਦੇਣ ਲੱਗਾ ਵੀ ਮੀਡੀਅਮ ਆਕਾਰ ਤੋਂ ਲੈ ਕੇ, ਛੋਟੇ ਆਕਾਰ ਤੋਂ ਲੈ ਕੇ ਲਾਰਜ ਆਕਾਰ ਤਾਈਂ, ਉਹ 'ਚ ਅੱਠ ਤੋਂ ਬਾਰਾਂ ਟੀਸਪੂਨ ਸ਼ੂਗਰ ਦੇ ਆ, ਅਤੇ ਉਹਦੇ ਬਲੱਡ ਦਾ ਪ੍ਰੈਸ਼ਰ ਇੰਨਾ ਹੈ ਵੀ ਉਹ ਜਿਹੜੇ ਉਹਨਾਂ ਕਰੈਕ ਆ ਜਾਂਦਾ, ਤਾਂ ਉਹ ਜਿਹੜਾ ਹੈਗਾ ਜੋ ਕਹਿੰਦੇ ਪਿਸ਼ਾਬ ਦੇ ਵਿੱਚ ਖੂਨ ਦੇ ਡਰੋਪ ਹੁੰਦੇ ਨੇ, ਇਹਦਾ ਮਤਲਬ ਤੁਹਾਡੀ ਕਿਡਨੀ ਖਰਾਬ ਹੋਣੀ ਸ਼ੁਰੂ ਹੋ ਗਈ।
ਜੀ। ਹੂੰ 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 ਹੂੰ। Channel Punjabi ਤੇ ਗਲੋਬਲ ਪੰਜਾਬ ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ Frontline ਵਿੱਚ ਅੱਜ ਅਸੀਂ ਇੱਕ ਖਾਸ ਮੁੱਦੇ ਤੇ ਗੱਲਬਾਤ ਕਰਨੀ ਹੈ। ਕਿਡਨੀ ਯਾਨੀ ਕਿ ਗੁਰਦੇ ਸਾਡੇ ਸਰੀਰ ਦਾ ਬਹੁਤ ਅਹਿਮ ਅੰਗ ਆ, ਇਹਨਾਂ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਵੀ ਅੱਜ ਦੇ ਸਮੇਂ ਵਿੱਚ ਆ ਰਹੀਆਂ। ਸਰਦਾਰ ਮੋਹਨ ਸਿੰਘ ਤਤਰਾ ਜਿਹੜੇ ਇਸ ਵਿਸ਼ੇ ਦੇ ਉੱਤੇ ਲੋਕਾਂ ਨੂੰ ਜਾਗਰੂਕ ਕਰ ਰਹੇ ਆ, ਲੋਕਾਂ ਨੂੰ ਜਾਣਕਾਰੀ ਦੇ ਰਹੇ ਆ, ਉਹਨਾਂ ਦੇ ਨਾਲ ਅਸੀਂ ਇਸ ਹਿੱਸੇ ਦੇ ਵਿੱਚ ਗੱਲਬਾਤ ਕਰਨੀ ਹੈ। ਸਰਦਾਰ ਮੋਹਨ ਸਿੰਘ ਤਤਰਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜੀ ਆਇਆਂ ਨੂੰ।
ਧੰਨਵਾਦ ਜੀ, thank you.
ਸਭ ਤੋਂ ਪਹਿਲਾਂ ਸਾਨੂੰ ਆਪਣੇ ਬਾਰੇ ਤੇ ਆਪਣੀ ਜਿਹੜੀ ਤੁਹਾਡੀ ਆਰਗੇਨਾਈਜੇਸ਼ਨ ਹੈ ਇਹਦੇ ਬਾਰੇ ਜਾਣਕਾਰੀ ਦਿਓ ਕਿ ਤੁਸੀਂ ਕੀ ਕਰਦੇ ਹੋ, ਇਹ ਆਰਗੇਨਾਈਜੇਸ਼ਨ ਕੀ ਕਰਦੀ ਹੈ ਜੀ।
ਦੇਖੋ, ਮੈਂ Kidney Foundation of Canada B C and Yukon branch the board of director ਹੈਗਾ।
ਜੀ। ਅੱਛਾ ਜੀ।
ਪਹਿਲਾ ਹਿੰਦੁਸਤਾਨੀ ਆ, ਇਹ ਵੀ ਗੱਲ ਨਾਲ ਆ, ਜਿਹੜਾ ਲਾਸਟ ਪੰਜ ਸਾਲਾਂ ਤੋਂ ਬੋਰਡ ਆਫ ਡਾਇਰੈਕਟਰ the member ਹੈਗਾ।
ਜੀ, ਬਹੁਤ ਅੱਛਾ ਜੀ। ਹੂੰ।
ਅਤੇ ਮੈਂ ਕਿਡਨੀ ਫਾਊਂਡੇਸ਼ਨ ਕੋਈ ਦਸ ਸਾਲ ਤੋਂ ਮੀਆਂ ਵੀ ਜੁੜੇ ਹਾਂ ਅਤੇ ਲੋਕਾਂ ਦਾ ਭਲਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਆਪਣੇ ਲੋਕਾਂ ਦੀ ਕਿਡਨੀ ਫੇਲ ਹੁੰਦੀਆਂ ਜ਼ਿਆਦਾ ਹੋ ਰਹੀਆਂ।
ਜੀ। ਜੀ। ਹੂੰ। ਜੀ।
ਅਸੀਂ ਇਸੇ ਮਸਲੇ 'ਤੇ ਅਸੀਂ ਆਪਣੇ ਗੁਰਦੁਆਰੇ ਇੱਥੇ ਕੈਂਪ ਹੀ ਦਸ ਬਾਰਾਂ ਬਾਰਾਂ ਕੈਂਪ ਲਵਾ ਚੁੱਕੇ ਹਾਂ, ਤਾਂ ਕਿ ਲੋਕਾਂ ਦੀ ਕਿਡਨੀਆਂ ਚੈੱਕ ਕਰਾਈਆਂ ਜਾ ਸਕਣ।
ਅੱਛਾ ਜੀ। ਜੀ।
ਸਾਡੇ ਕੋਲ ਗੈਜਟ ਹੈਗੀ ਆ, ਉਹ ਦੱਸਦੀ ਤੁਹਾਡੀ ਕਿਡਨੀ ਕਿੰਨੇ ਪਰਸੈਂਟ ਕੰਮ ਕਰਦੀ ਆ।
ਅੱਛਾ ਜੀ।
ਜਿੱਦਾਂ ਸ਼ੂਗਰ ਦੀ ਮਸ਼ੀਨ ਹੈਗੀ ਆ, ਇੱਦਾਂ ਦੀ ਉਹ ਉਹ ਸਟ੍ਰਿਪ ਮਹਿੰਗੀ ਪੈਂਦੀ ਥੋੜ੍ਹੀ ਜਿਹੀ, ਦੱਸਦੀ ਕਿਡਨੀ ਕਿੰਨੇ ਪਰਸੈਂਟ ਕੰਮ ਕਰਦੀ ਰਾਈਟ ਅਵੇ।
ਹੂੰ ਹੂੰ ਹੂੰ। ਅੱਛਾ ਜੀ। ਅੱਛਾ ਜੀ।
ਅਤੇ ਸਾਡਾ ਇਹ ਮਤਲਬ ਹੈ ਕਿ ਲੋਕਾਂ 'ਚ ਅਵੇਅਰਨੈਸ ਪੈਦਾ ਕਰਨੀ ਵੀ ਕਿਡਨੀ ਫੇਲ ਆਪਣੇ ਲੋਕਾਂ ਕਿਉਂ ਹੁੰਦੀ ਆ। ਪਰ ਕਿਡਨੀ ਹੈ ਚੀਜ਼ ਕੀ?
ਹੂੰ। ਜੀ।
ਆੜੀ ਸਾਡੀ ਕਿਡਨੀ ਆ, ਆਹੀ ਸਾਈਜ਼ ਹੁੰਦਾ, ਡਜ਼ਨਟ ਮੈਟਰ ਬੰਦਾ ਕਿੱਡਾ ਵੱਡਾ ਆ, ਇਹ ਤਾਂ ਵੱਡੀ ਨਹੀਂ ਹੁੰਦੀ, ਉਨੀ ਕਿਤੇ ਫਰਕ ਹੋ ਸਕਦਾ।
ਅੱਛਾ ਜੀ। ਅੱਛਾ ਜੀ। ਹੂੰ। ਅੱਛਾ ਜੀ।
ਦੋ ਕਿਡਨੀਆਂ ਹੁੰਦੀਆਂ ਮੋਸਟਲੀ, ਇੱਕ ਖੱਬੇ ਪਾਸੇ, ਇੱਕ ਸੱਜੇ ਪਾਸੇ।
ਜੀ। ਜੀ।
ਆ ਰਿਬ ਕੇਜ ਦੇ ਥੱਲੇ, ਆ ਬੈਕ ਤੋਂ ਥੋੜ੍ਹਾ ਪਿੱਛੇ, ਵੈਲ ਪ੍ਰੋਟੈਕਟਡ ਹੈਗੀਆਂ।
ਜੀ। ਅੱਛਾ ਜੀ।
ਕਿਡਨੀ ਜਿਹੜੀ ਹੈਗੀ ਆ ਸਾਰੇ ਔਰਗਨ 'ਤੇ ਡਿਪੈਂਡ ਕਰਦੇ ਆ।
ਹੂੰ।
ਇਹ ਬੜੀ ਸਫਿਸਟੀਕੇਟਡ ਤੁਸੀਂ ਕਹਿ ਸਕਦੇ ਕਿ ਪ੍ਰੋਸੈਸਿੰਗ ਮਸ਼ੀਨ ਹੈਗੀ ਹੈ,
ਅੱਛਾ ਜੀ।
ਕਿਉਂਕਿ ਇਹ ਖੂਨ ਨੂੰ ਸਾਫ਼ ਕਰਦੀ ਹੈ।
ਹੂੰ
ਚੌਵੀ ਘੰਟਿਆਂ 'ਚ ਤੁਹਾਡਾ ਦੋ ਸੌ ਲੀਟਰ ਖੂਨ ਸਾਫ਼ ਕਰ ਦਿੰਦੀ ਹੈ।
ਹੂੰ।
ਉਹ ਵਿੱਚ ਦੋ ਲੀਟਰ ਵੇਸਟ ਪ੍ਰੋਡਕਟ ਪਿਸ਼ਾਬ ਦੀ ਸ਼ਕਲ ਵਿੱਚ ਬਾਹਰ ਕੱਢ ਦਿੰਦੇ ਆ।
ਅੱਛਾ ਜੀ।
ਕਿਉਂਕਿ ਜੇ ਕਿਡਨੀ ਖੂਨ ਨਾ ਸਾਫ਼ ਕਰੇ, ਜਿਹੜੇ ਕੈਮੀਕਲ ਸਾਡੀ ਬਾਡੀ 'ਚ ਹੈਗੇ ਆ, ਜਿੱਦਾਂ ਦਵਾਈਆਂ ਖਾਣ ਨਾਲ ਵੀ ਉਹਦੇ ਕੈਮੀਕਲ ਸਾਈਡ ਇਫੈਕਟ ਹੈਗੇ ਆ।
ਹੂੰ ਜੀ ਜੀ ਜੀ।
ਠੀਕ ਹੈ, ਜੋ ਫੂਡ ਖਾਂਦੇ ਉਹ ਵੀ ਉਹ 'ਚ ਪੋਟਾਸੀਅਮ ਹੈਗਾ, ਫਾਸਫੋਰਸ ਹੈਗਾ, you know ਜਿਹੜਾ ਹੈਗਾ ਕੈਲਸ਼ੀਅਮ ਹੈਗਾ, ਜਾਂ ਉਹ 'ਚ ਜਿਹੜਾ ਹੈਗਾ ਮਿਨਰਲਸ ਹੈਗੇ ਨੇ।
ਜੀ।
ਅਤੇ ਇਹ ਜਿਹੜਾ ਹੈਗਾ ਜਾਂ ਸੋਡੀਅਮ ਹੈਗਾ ਆ, ਇਹ ਬਿਲਟ ਅਪ ਹੋ ਜਾਂਦਾ ਜੇ ਕਿਡਨੀ ਨਾ ਕੰਮ ਕਰੇ।
ਜੀ।
ਇਹ ਕਿਡਨੀ ਜਿੰਨਾ ਸੋਡੀਅਮ ਚਾਹੇ, ਸੋਡੀਅਮ ਦਾ ਲੂਣ 'ਚ ਹੁੰਦਾ ਸੋਡੀਅਮ,
ਜੀ
ਜਿਹੜਾ ਸਾਡੇ ਬਲੱਡ ਪ੍ਰੈਸ਼ਰ 'ਤੇ ਇਫੈਕਟ ਕਰਦਾ।
ਜੀ।
ਲੂਣ ਵਿੱਚ ਵੈਸੇ ਜਿਹੜਾ ਹੈਗਾ, ਲੂਣ ਮਾੜਾ ਨਹੀਂ, ਉਹਦਾ ਚਾਲੀ ਪਰਸੈਂਟ ਸੋਡੀਅਮ ਆ, ਜਿਹੜਾ ਕੰਮ ਖਰਾਬ ਕਰਦਾ ਬਲੱਡ ਪ੍ਰੈਸ਼ਰ ਦਾ।
ਅੱਛਾ ਜੀ। ਹੂੰ।
ਕੈਨੇਡੀਅਨ ਜਿਹੜੇ ਹੈਗਾ, ਅੱਸੀ ਪਰਸੈਂਟ ਕੈਨੇਡੀਅਨ ਜਿਹੜਾ ਹਾਈ ਜ਼ਿਆਦਾ ਲੂਣ ਖਾਂਦੇ ਆ।
ਅੱਛਾ ਜੀ।
ਪੰਤਾਲੀ ਪਰਸੈਂਟ ਕੈਨੇਡੀਅਨ ਦਾ ਬਲੱਡ ਪ੍ਰੈਸ਼ਰ ਹਾਈ ਆ।
ਪੰਤਾਲੀ ਪਰਸੈਂਟ, ਲਗਭਗ ਅੱਧੇ।
ਪੰਤਾਲੀ ਪਰਸੈਂਟ।
ਹੂੰ।
ਉਹ 'ਚ ਬੰਦਿਆਂ ਦਾ ਜ਼ਿਆਦਾ, ਜਨਾਨੀਆਂ ਦਾ ਥੋੜ੍ਹਾ ਘੱਟ ਆ, ਉਹ ਤਰਤਾਲੀ ਹੈ, ਪੰਤਾਲੀ ਹੈ।
ਹੂੰ।
ਸੋ ਕਿਡਨੀ ਜਿਹੜੀ ਹੈਗੀ ਆ, ਇਹ ਸਾਰਿਆਂ ਇੱਕ ਬੈਲੈਂਸ ਰੱਖਦੀ ਆ।
ਜੀ।
ਜਿੰਨਾ ਇਹਨੂੰ ਪੋਟਾਸੀਅਮ ਬੋਡੀ ਨੂੰ ਚਾਹੀਦਾ, ਓਨਾ ਰੱਖ ਕੇ ਬਾਕੀ ਬਾਹਰ ਕੱਢ ਦਿੰਦੀ ਆ।
ਜੀ।
ਜਿੰਨਾ ਪਾਣੀ ਚਾਹੀਦਾ, ਓਨਾ ਰੱਖ ਕੇ ਬਾਕੀ ਪਾਣੀ ਬਾਹਰ ਕੱਢ ਦਿੰਦੀ ਆ। ਇਸ ਤਰ੍ਹਾਂ ਜਿੱਦਾਂ ਬਾਕੀ ਮਿਨਰਲਸ ਹੈਗੇ ਆ, ਸੋਡੀਅਮ ਵਗੈਰਾ, ਪੋਟਾਸੀਅਮ, ਉਹ ਸਾਰੇ ਰੱਖ ਕੇ ਜਿੰਨਾ ਚਾਹੀਦਾ ਬਾਅਦ ਬਾਕੀ ਬਾਹਰ ਕੱਢ ਦਿੰਦੀ ਆ।
ਜੀ। ਹੂੰ।
ਸਾਡੀ ਬਾਡੀ ਨੂੰ ਤੰਦਰੁਸਤ ਰਹਿਣ ਲਈ ਇਹਨਾਂ ਦਾ ਇੱਕ ਜਿਹੜਾ ਕੰਬੀਨੇਸ਼ਨ ਹੈਗਾ ਆ, ਮਿਲਨ ਹੈਗਾ ਦੋਨਾਂ ਦਾ ਸੰਤੁਲਨ, ਉਹ ਬਰਾਬਰ ਨਾ ਰਹੇ ਤਾਂ ਸਾਡੀ ਬਾਡੀ ਨੂੰ ਇਹ ਵੀ ਤਰ੍ਹਾਂ ਡੈਮੇਜ ਕਰ ਸਕਦੀ ਹੈ।
ਜੀ।
ਕਿਉਂਕਿ ਬਾਡੀ ਜੋ ਕੈਮੀਕਲ ਨਿਕਲਣੇ ਨਹੀਂ ਆ ਤੇ ਬਾਡੀ ਨੂੰ ਜਿਹੜੇ ਹੈਗੇ ਆ ਉਹ ਕੈਮੀਕਲ ਜਿਹੜੇ ਇਫੈਕਟ ਕਰਨਗੇ। ਸਾਡੀ ਨਾਰਮਲ ਫੰਕਸ਼ਨ ਲਈ ਇਹਨਾਂ ਦੇ ਕੰਬੀਨੇਸ਼ਨ ਦਾ ਇੱਕ ਸਰਟਨ ਲੈਵਲ ਉਹ ਬਹੁਤ ਜ਼ਰੂਰੀ।
ਜੀ। ਜੀ।
ਹੁਣ ਆਪਣੇ ਲੋਕ ਕਿਡਨੀਆਂ ਕਿਵੇਂ ਫੇਲ ਹੁੰਦੀਆਂ? ਇਹ ਦੋ ਮੇਜਰ ਕਾਰਨ ਹੈਗੇ ਕਿਡਨੀ ਫੇਲ ਹੋਣ ਦੇ।
ਜੀ।
ਪਹਿਲਾ ਤਾਂ ਹੈਗਾ Diabetes.
ਅੱਛਾ ਜੀ, ਇਹਦੇ ਨਾਲ ਹੀ ਸੰਬੰਧ ਆ।
ਹਾਂ, ਸਭ ਤੋਂ ਵੱਡਾ ਸੰਬੰਧ ਇਹ ਇਹ Diabetes ਨਾਲ ਹੈ, ਜਿਹਨੂੰ ਸ਼ੂਗਰ ਆਪਾਂ ਰੋਗ, ਸ਼ੂਗਰ ਦਾ ਰੋਗ ਕਹਿੰਦੇ ਆ।
ਜੀ ਜੀ ਜੀ।
ਇੰਡੀਆ ਵਿੱਚ ਅਬਾਊਟ ਤੇਤੀ ਪਰਸੈਂਟ ਲੋਕੀ ਡਾਇਬੈਟਿਕ ਹੈਗੇ ਆ।
ਹੂੰ।
ਇੰਡੀਆ 'ਚ ਸਭ ਤੋਂ ਜ਼ਿਆਦਾ ਦੁਨੀਆ 'ਚ Diabetes ਹੀ ਆ।
ਹੂੰ।
ਨੰਬਰ ਦੋ ਤੇ ਚਾਈਨਾ ਆ, ਨੰਬਰ ਤਿੰਨ ਤੇ ਅਮਰੀਕਾ ਆ। Can you believe that?
ਅੱਛਾ ਜੀ, ਜਿਹੜੇ ਜਿਹਨਾਂ ਜਿਹਨਾਂ ਨੂੰ ਸ਼ੂਗਰ ਹੈ।
ਹਾਂ, ਜਿਹਨਾਂ ਨੂੰ ਸ਼ੂਗਰ ਦੀ ਜੋ ਰੋਗ ਹੈਗੇ ਆ ਲੋਕਾਂ ਨੂੰ ਜਿਹਨਾਂ ਨੂੰ, ਇੰਡੀਆ ਸਭ ਤੋਂ ਨੰਬਰ ਵਨ ਆ।
ਹੂੰ।
ਇੰਡੀਆ ਕੈਪੀਟਲ ਆਫ Diabetes ਕਹਾਇਆ ਜਾਂਦਾ ਹਲੇ ਵਰਲਡ 'ਚ।
ਜੀ। ਅੱਛਾ ਜੀ।
ਹਾਂ, ਤੇ ਜਿਹੜੀ ਸ਼ੂਗਰ ਹੈ ਕੀ ਪਹਿਲਾਂ ਇਨ ਬਰੀਫ ਨਟਸ਼ੈਲ, ਕਿਸੇ ਦਿਨ ਪ੍ਰੋਗਰਾਮ ਕਰ ਲਾਂਗੇ ਸ਼ੂਗਰ ਤੇ ਵੀ।
ਹੂੰ। ਜੀ ਜੀ।
ਜੋ ਅਸੀਂ ਖਾਂਦੇ ਹਾਂ ਸਭ ਕੁਝ ਸਾਡੀ ਬਾਡੀ ਕਨਵਰਟ ਇਨਟੂ ਸ਼ੂਗਰ, ਜਿਹਨੂੰ ਕਹਿੰਦੇ ਗਲੂਕੋਸ।
ਜੀ।
ਇਹ ਸਾਡੇ ਖੂਨ 'ਚ ਚਲ ਜਾਂਦਾ।
ਜੀ। ਹੂੰ।
ਸਾਡਾ ਇੱਕ ਪੈਂਕਰੀਆਸ ਹੈਗਾ ਆ ਇੱਕ ਔਰਗਨ, ਉਹ ਇਨਸੂਲਿਨ ਰਿਲੀਜ਼ ਕਰਦਾ ਆ, ਜਿਹਦੀ ਮਦਦ ਨਾਲ ਇਹ ਖੂਨ ਚੋਂ ਜਿਹੜਾ ਹੈਗਾ ਸ਼ੂਗਰ ਸਾਡੇ ਬੋਡੀ ਸੈੱਲ 'ਚ ਚਲ ਜਾਂਦੀ ਹੈ, ਜੇ ਸਾਨੂੰ ਐਨਰਜੀ ਦਿੰਦੀ ਹੈ, ਸਾਨੂੰ ਤਾਕਤ ਦਿੰਦੀ ਹੈ, ਅਸੀਂ ਤੁਰਦੇ ਫਿਰਦੇ ਹਾਂ।
ਜੀ। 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 ਜੀ।
ਜਦੋਂ ਸਾਡੀ ਕਿਸੇ ਕਾਰਨ ਕਰਕੇ ਸਾਡਾ ਪੈਂਕਰੀਆ ਜਿਹੜਾ ਹੈਗਾ ਇਹ ਇਨਸੂਲਿਨ ਰਿਲੀਜ਼ ਨਹੀਂ ਕਰਦਾ ਜਾਂ ਘੱਟ ਕਰਦਾ ਆ ਜਾਂ ਬਣਾਉਂਦਾ ਹੀ ਨਹੀਂ ਉਹ, ਜਾਂ ਸਾਡੀ ਬਾਡੀ ਇਨਸੂਲਿਨ ਪ੍ਰੋਪਰਲੀ ਯੂਜ਼ ਨਹੀਂ ਕਰ ਸਕਦੀ, ਤਾਂ ਸਾਡੇ ਖੂਨ ਦੇ ਵਿੱਚ ਜਿਹੜਾ ਹੈਗਾ ਗਲੂਕੋਜ਼ ਦਾ ਰਹਿਣਾ ਜ਼ਿਆਦਾ ਹੋ ਜਾਂਦਾ,
ਹੂੰ। ਹੂੰ। ਹੂੰ ਜੀ
ਜਿਹਨੂੰ Diabetes ਕਹਿੰਦੇ ਆ।
ਜੀ।
ਜੇ ਫਾਸਟਿੰਗ ਹੈਗੀ ਆ, ਸ਼ੂਗਰ ਚਾਰ ਤੋਂ ਸੱਤ ਚਾਹੀਦੀ ਆ।
ਅੱਛਾ ਜੀ।
ਦੋ ਖਾਣੇ ਖਾਣ ਤੋਂ ਦੋ ਘੰਟੇ ਬਾਅਦ ਜਿਹੜੀ ਹੈਗੀ ਆ ਪੰਜ ਤੋਂ ਦਸ ਚਾਹੀਦੀ ਆ।
ਹੂੰ ਹੂੰ
ਜਿਹਦੇ ਉੱਪਰ ਆ, ਇਹ ਮਤਲਬ ਤੁਸੀਂ ਡਾਇਬੈਟਿਕ ਹੋ।
ਜੀ।
ਜੇ ਤੁਹਾਡੀ ਸਾਢੇ ਛੇ ਵੀ ਆ ਤਾਂ ਪ੍ਰੀ ਡਾਇਬੈਟਿਕ ਸਟੇਜ ਆ, ਤੁਹਾਨੂੰ ਰੋਕਣਾ ਚਾਹੀਦਾ ਹੋਲੇ, ਆਪਣਾ ਖਾਣ ਪੀਣ ਦਾ ਬਦਲਣਾ ਚਾਹੀਦਾ।
ਜੀ। ਹੂੰ ਹੂੰ
ਉਹਦਾ ਕਾਰਨ ਕਿ ਅਸੀਂ ਮਿੱਠਾ ਮੁੱਠਾ ਬਹੁਤ ਖਾਂਦੇ ਹਾਂ, ਸਪੈਸ਼ਲੀ ਹਿੰਦੁਸਤਾਨੀ, ਹੈ ਨਾ।
ਹੁਣ ਤਾਂ ਜੀ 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 ਜੀ
ਇੱਕ ਜਲੇਬੀ, ਮਤਲਬ ਉਹਦਾ ਐਗਜ਼ਾਮਪਲ ਦੇ ਰਿਹਾ ਵੀ ਮੀਡੀਅਮ ਆਕਾਰ ਤੋਂ ਲੈ ਕੇ, ਛੋਟੇ ਆਕਾਰ ਤੋਂ ਲੈ ਕੇ ਲਾਰਜ ਆਕਾਰ ਤਾਈਂ, ਉਹ 'ਚ ਅੱਠ ਤੋਂ ਬਾਰਾਂ ਟੀਸਪੂਨ ਸ਼ੂਗਰ ਦੇ ਆ।
ਜੀ। ਬੱਲੇ ਬੱਲੇ।
ਜੈਸੇ ਤੁਸੀਂ ਮੀਡੀਅਮ ਜਲੇਬੀਆਂ ਤਿੰਨ ਚੁੱਕ ਲਈਆਂ ਨਾ, ਦੋ ਗੁੜ ਗੁੜ ਦਾ ਜਾਮ ਦੇਖਦਾ ਚੁੱਕੀਆਂ ਹੁੰਦੀਆਂ ਲੋਕਾਂ ਨੇ, ਦੋ ਦਿਨ ਚੁੱਕ ਲੈਂਦੇ ਆ।
ਹਾਂਜੀ, ਦੋ ਤਿੰਨ ਖਾ ਹੀ ਲੈਂਦਾ ਬੰਦਾ। ਹੂੰ ਹੂੰ ਹੂੰ
ਤੁਸੀਂ ਤਿੰਨ ਚੁੱਕ ਲਈਆਂ, ਲੈਟਸ ਸੇ ਉਹਦੀ ਇੱਕ ਹੈਗੀ ਦਸ ਟੀਸਪੂਨ ਸ਼ੂਗਰ ਦੇ ਹੈਗੇ ਆ,
ਹੂੰ ਹੂੰ ਤੀਹ ਚਮਚੇ ਤੁਸੀਂ ਖੰਡ ਖਾ ਲਈ।
ਤੀਹ ਚਮਚੇ ਖੰਡ ਲਈ, ਇੱਕ ਚਮਚੇ ਚਾਰ ਗ੍ਰਾਮ ਸ਼ੂਗਰ ਹੁੰਦੀ ਆ, ਇੱਕ ਸੌ ਵੀਹ ਗ੍ਰਾਮ ਸ਼ੂਗਰ ਦੀ ਖਾ ਲਈ।
ਹੂੰ
ਤੁਹਾਨੂੰ ਚਾਹੀਦੀ ਕਿੰਨੀ ਸ਼ੂਗਰ ਦਿਨ 'ਚ? ਚਾਲੀ ਤੋਂ ਪੰਜਾਹ ਗ੍ਰਾਮ।
ਹੂੰ
ਤੁਸੀਂ ਤਿੰਨ ਦਿਨਾਂ ਦੀ ਸ਼ੂਗਰ ਇੱਕ ਦਿਨ 'ਚ ਖਾ, ਇੱਕ ਟਾਈਮ 'ਤੇ ਖਾ ਲਈ।
ਉਹ ਵੀ ਇਕੱਲੀ ਜਲੇਬੀਆਂ ਨਾ, ਬਾਕੀ ਹੋਰ ਕੁਝ ਖਾਣਾ।
ਬਾਕੀ ਉਹ ਹਾਂ ਬਾਕੀ ਉਹ ਵੀ ਖਾਣਾ, ਚਾਹ ਵੀ ਪੀਣੀ ਸਵੇਰੇ ਵੀ, ਸਭ ਕੁਝ ਸ਼ਾਮੀ।
ਇਹ ਇਹ ਕਿਡਨੀ ਤੇ ਕੀ ਅਸਰ ਪੈਂਦਾ ਇਹਦਾ ਜੀ?
ਕਿਡਨੀ ਦਾ ਇਹ ਅਸਰ ਪੈਂਦਾ, ਜਦੋਂ ਸਾਡੀ ਸ਼ੂਗਰ ਜਿਹੜੀ ਹੈਗੀ ਆ ਬਲੱਡ 'ਚ ਰਹਿਣੀ ਸ਼ੁਰੂ ਹੋ ਜਾਂਦੀ ਆ, ਬ੍ਰੇਕ ਡਾਊਨ ਨਹੀਂ ਹੁੰਦੀ ਜਿੱਦਾਂ ਹੋਣੀ ਚਾਹੀਦੀ ਆ, ਬਾਰਾਂ ਚੌਦਾਂ ਰਹਿਣੀ ਸ਼ੁਰੂ ਹੋ ਗਈ।
ਹੂੰ
ਜਿਹੜੇ ਇਹ ਕਿਡਨੀ ਹੈਗੀ ਆ ਸਾਡੀ, ਜਿਹੜੇ ਫਿਲਟਰ ਹੈ ਨਾ ਕਿਡਨੀ ਦੇ, ਹੁਣ ਨੈਫਰੋਨਸ ਕਹਿੰਦੇ ਨੇ, ਉਹਨਾਂ 'ਤੇ ਪੁਆਇਜ਼ਨ ਦਾ ਕੰਮ ਕਰਦੀ ਆ।
ਅੱਛਾ ਜੀ। ਹੂੰ
ਕਿਡਨੀ ਦੇ ਵਿੱਚ ਮਿਲੀਅਨ ਦੇ ਕਰੀਬ ਨੈਫਰੋਨਸ ਹੁੰਦੇ ਨੇ ਜਿਹੜਾ ਸਾਡਾ ਖੂਨ ਸਾਫ਼ ਕਰਦੇ ਆ।
ਜੀ। ਹੂੰ
ਉਹਨਾਂ ਵਿੱਚ ਜਿਹੜੇ ਫਿਲਟਰ ਯੂਨਿਟ ਹੈਗੇ ਆ, ਉਹਨੂੰ ਗਲੋਮਰੂਲਸ ਕਹਿੰਦੇ ਨੇ, ਉਹ ਬੜਾ ਟਾਈਨੀ ਹੈਗੇ ਆ। ਤੁਸੀਂ ਦੇਖੋ ਮਿਲੀਅਨ ਦੇ ਵਿੱਚ ਹੋਰ ਛੋਟੇ ਛੋਟੇ ਗਾਹਾਂ ਵੀ ਹੋਣੇ ਆ, ਸਾਡੇ ਵਾਲਾਂ ਨਾਲੋਂ ਬਰੀਕ ਹੈਗੇ ਨੇ ਉਹ।
ਹੂੰ ਜੀ। ਹੂੰ
ਜਦੋਂ ਇਹ ਸ਼ੂਗਰ ਜਿਹੜੀ ਜ਼ਿਆਦਾ ਹਾਈ ਰਹਿੰਦੀ ਹੈ, ਉਹ ਜਿਹੜੇ ਹੈਗੇ ਆ ਉਹ ਡੈਮੇਜ ਹੋ ਜਾਂਦੇ ਆ।
ਓਕੇ।
ਡੈਮੇਜ ਹੋਣ ਦੇ ਨਾਲ ਕਿਡਨੀ ਦਾ ਜਿਹੜਾ ਫਿਲਟਰਿੰਗ ਪ੍ਰੋਸੈਸ ਹੈਗਾ ਉਹ ਪੂਰਾ ਭਰ ਨਹੀਂ ਕਰਦੀ।
ਹੂੰ
ਇਹ ਕਾਰਨ ਇਹ ਸਭ ਤੋਂ ਵੱਡਾ,
ਜੀ
ਉਹਨੂੰ ਕਹਿੰਦੇ ਆ ਡਾਇਬੈਟਿਕ ਕਿਡਨੀ ਡਿਜ਼ੀਜ਼,
ਜੀ।
ਜਿਹੜੀ ਸ਼ੂਗਰ ਕਰਕੇ ਹੁੰਦੀ ਹੈ। ਦੂਆ ਹੈ ਬਲੱਡ ਪ੍ਰੈਸ਼ਰ।
ਹੂੰ ਇਹ ਵੀ ਕਿਡਨੀ 'ਤੇ ਅਸਰ ਪਾਉਂਦਾ?
ਉਹ ਇਹ ਨਹੀਂ ਅਸਰ ਪੈਂਦਾ। ਦੇਖੋ ਜੋ ਜਿਹਦਾ ਹੁਣ ਦਾ ਵੀ ਸੋਡੀਅਮ ਜਿਹੜਾ ਹੈਗਾ, ਲੂਣ ਚਾਲੀ ਪਰਸੈਂਟ ਸੋਡੀਅਮ ਹੈ ਜਿਹੜਾ ਬੈਡ ਹੈਗਾ, ਇਹਦੇ ਕਰਕੇ ਬਲੱਡ ਪ੍ਰੈਸ਼ਰ ਅਪ ਹੁੰਦਾ ਹੈ।
ਹੂੰ
ਜਿਹਨਾਂ ਪਸੀਨਾ ਆਉਂਦਾ ਹੈ ਉਹਨਾਂ ਦਾ ਲੂਣ ਠੀਕ ਹੈ, ਔਰ ਜੋ ਜ਼ਿਆਦਾ ਵੀ ਖਾ ਲਿਆ ਤਾਂ। ਜਿਹਨੂੰ ਪਸੀਨਾ ਨਹੀਂ ਆਉਂਦਾ
ਹੂੰ
ਉਹਦਾ ਕੀ ਹੁੰਦਾ? ਇੱਥੇ ਇੱਥੇ ਹੁਣ ਆਪਾਂ ਜਿਹੜੇ ਹੈਗੇ ਆ, ਸਾਨੂੰ ਪਸੀਨਾ ਤਾਂ ਆਉਂਦਾ ਨਹੀਂ ਆ।
ਹੂੰ ਹੂੰ ਨਹੀਂ ਆਉਂਦਾ ਜੀ।
ਫਾਰਮਰ ਹੈਗੇ ਜਾਂ ਕਸਟਮਰ ਜਿਹੜੇ ਕੰਸਟਰਕਸ਼ਨ ਵਰਕਰਾਂ ਨੂੰ ਪਸੀਨਾ ਆਉਂਦਾ ਹੋਏਗਾ, ਠੀਕ ਹੈ, ਜਿਹੜੇ ਮਿਹਨਤ ਕਰਦੇ ਆ, ਫਿਜ਼ੀਕਲ ਲੇਬਰ ਕਰਦੇ ਆ, ਹਾਂ, ਉਹਨਾਂ ਨੂੰ ਤਾਂ ਪਸੀਨਾ ਆ ਸਕਦਾ, ਤੇ ਸਾਨੂੰ ਪਸੀਨਾ ਨਹੀਂ ਆਏਗਾ।
ਹੂੰ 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 ਜਿਹੜੇ ਮਿਹਨਤ ਕਰਦੇ ਆ। ਹਾਂ ਜੀ, ਫਿਜ਼ੀਕਲ ਲੇਬਰ। ਹੂੰ
ਸਾਨੂੰ ਛੇ ਗ੍ਰਾਮ ਸ਼ੂਗਰ ਘੱਟ ਸਕਦੇ, ਛੇ ਗ੍ਰਾਮ ਦਾ ਸ਼ੂਗਰ ਲੂਣ ਘੱਟ ਖਾਣਾ ਚਾਹੀਦਾ।
ਹੂੰ।
ਤਾਂ ਕਿ ਸਾਡਾ ਜਿਹੜਾ ਹੈਗਾ ਆ ਬਲੱਡ ਪ੍ਰੈਸ਼ਰ ਅਪ ਨਾ ਜਾਵੇ।
ਜੀ।
ਸੋਡੀਅਮ ਬਲੱਡ ਪ੍ਰੈਸ਼ਰ ਅਪ ਕਰਦਾ ਆ।
ਹੂੰ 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 ਹੂੰ।
ਤੁਹਾਡਾ ਬਲੱਡ ਪ੍ਰੈਸ਼ਰ ਵੈਸੇ ਤਾਂ ਜਿਹੜੀ ਕੈਨੇਡੀਅਨ ਮੈਡੀਕਲ ਐਸੋਸੀਏਸ਼ਨ ਉਹ ਕਹਿੰਦੀ ਹੈ ਵੀ ਇੱਕ ਸੌ ਤੀਹ ਅੱਸੀ ਤੋਂ ਥੱਲੇ ਚਾਹੀਦਾ, ਉੱਪਰਲਾ ਇੱਕ ਸੌ ਤੀਹ, ਲੋਅਰ ਵਨ ਅੱਸੀ।
ਹੂੰ ਹੂੰ ਹੂੰ। ਜੀ।
ਉਹ ਕਹਿੰਦੇ ਵੀ ਐਵਰੇਜ ਜਿਹੜਾ ਇੱਕ ਸੌ ਚਾਲੀ ਤੋਂ ਇੱਕ ਸੌ ਅੱਸੀ, ਇੱਕ ਸੌ ਚਾਲੀ ਉੱਪਰਲਾ, ਅੱਸੀ ਦਾ ਥੱਲੇ ਅੱਸੀ, ਇਹ ਤੋਂ ਘੱਟ ਹੋਵੇ ਤਾਂ ਵੀ ਠੀਕ ਹੈ।
ਹੂੰ ਹੂੰ।
ਹੁਣ ਜੇ ਉਹ ਇੱਕ ਸੌ ਸੱਠ ਸੱਤਰ ਤਾਂ ਨੱਬੇ ਪਚਾਨਵੇਂ ਹੁੰਦਾ ਹੈ, ਈਵਨ ਪਚਾਸੀ ਤੋਂ ਉੱਤੇ ਹੁੰਦਾ ਹੈ, ਤਾਂ ਤੁਹਾਨੂੰ ਦਵਾਈ ਲੈਣੀ ਚਾਹੀਦੀ ਹੈ।
ਹੂੰ।
ਜੇ ਦਵਾਈ ਨਹੀਂ ਲੈਂਦੇ, ਹੁਣ ਕਿਡਨੀ 'ਤੇ ਕਿੱਦਾਂ ਇਫੈਕਟ ਕਰਦਾ ਹੈ?
ਜੀ।
ਜਦੋਂ ਬਰਾਬਰ ਹਾਈ ਸੱਠ ਸੱਤਰ ਰਹਿੰਦਾ ਹੈ ਤਾਂ ਉਹ ਅੱਸੀ ਨੱਬੇ ਪਚਾਨਵੇਂ ਹੋ ਗਿਆ, ਬਹੁਤ ਦੇਰ ਕਾਫੀ ਦੇਰ ਰਹਿੰਦਾ। ਜਿਹੜੇ ਇਹ ਛੋਟੇ ਨੈਫਰੋਨ ਹੈਗੇ ਨਾ, ਇਹਨਾਂ 'ਚੋਂ ਖੂਨ ਵਗ ਤੁਰਦਾ ਹੈ, ਖੂਨ ਨਿਕਲਣਾ ਸ਼ੁਰੂ ਹੁੰਦਾ ਹੈ, ਕਿਉਂਕਿ ਇਹ ਬਹੁਤ ਡੈਲੀਕੇਟ ਹੈਗੇ ਨੇ।
ਹੂੰ। ਅੱਛਾ ਜੀ, ਬਲੀਡ ਹੋ ਜਾਂਦਾ। ਹੂੰ
ਫਿਰ ਉਹਦੇ ਬਲੱਡ ਦਾ ਪ੍ਰੈਸ਼ਰ ਇੰਨਾ ਹੈ ਵੀ ਉਹ ਜਿਹੜੇ ਉਹਨਾਂ ਕਰੈਕ ਆ ਜਾਂਦਾ, ਤਾਂ ਉਹ ਜਿਹੜਾ ਹੈਗਾ ਜਦੋਂ ਕਹਿੰਦੇ ਪਿਸ਼ਾਬ ਦੇ ਵਿੱਚ ਖੂਨ ਦੇ ਡ੍ਰੌਪ ਹੁੰਦੇ ਨੇ, ਇਹਦਾ ਮਤਲਬ ਕਿਡਨੀ ਖਰਾਬ ਹੋਣੀ ਸ਼ੁਰੂ ਹੋ ਗਈ ਹੈ।
ਹੂੰ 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 ਹੂੰ। ਅੱਛਾ ਜੀ।
ਸੋ ਬਲੱਡ ਪ੍ਰੈਸ਼ਰ ਕੰਟਰੋਲ ਕਰਨਾ ਬਹੁਤ ਜ਼ਰੂਰੀ ਹੈ।
ਹੂੰ।
ਅਸੀਂ ਬਾਰਾਂ ਇੱਥੇ ਕੈਂਪ ਲਾਏ, ਬਾਰਾਂ ਚੌਦਾਂ ਆਪਣੀ Community 'ਚ।
ਜੀ।
ਅਸੀਂ ਛੇ ਸਾਢੇ ਛੇ ਸੌ ਬੰਦਾ ਟੈਸਟ ਕਰਾਇਆ ਹੋਣਾ ਕੋਈ ਚੌਂ ਸਾਲ ਪੰਜਾਂ ਸਾਲਾਂ 'ਚ।
ਜੀ।
ਉਹਦੇ ਵਿੱਚ ਇੱਕ ਸਾਹਮਣੇ ਆ ਆਪਣੇ ਕੋਲ ਇੱਕ Diabetes ਜ਼ਿਆਦਾ ਆ, ਸ਼ੂਗਰ ਦਾ ਰੋਗ ਜਿਹਨੂੰ ਆਪਾਂ ਕਹਿੰਦੇ ਆ, ਤੇ ਦੂਆ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਜ਼ਿਆਦਾ ਆ,
ਹੂੰ ਹੂੰ
ਤੇ ਦਵਾਈ ਆਪਾਂ ਖਾਂਦੇ ਨਹੀਂ।
ਹੂੰ।
ਇੱਕ ਮੈਂ ਹੋਰ ਬੇਨਤੀ ਕਰਦੇ ਹਾਂ ਇੱਥੇ, ਜਿਹੜੇ ਸਾਡੇ ਬਜ਼ੁਰਗ ਅਨਪੜ੍ਹ ਆਏ ਹੋਣ, ਇੰਗਲਿਸ਼ ਜੇ ਨਹੀਂ ਆਉਂਦੀ, ਮੈਂ ਯੰਗਸਟਰ ਨੂੰ, ਉਹਦੇ ਗ੍ਰੈਂਡ ਚਿਲਡਰਨ ਨੂੰ ਜਾਂ ਉਹਦੇ ਬੇਟਿਆਂ ਨੂੰ ਜਿਹਨੂੰ ਇੰਗਲਿਸ਼ ਆਉਂਦੀ ਆ, ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਉਹਨਾਂ ਨੂੰ ਸਮਝਾਓ ਦਵਾਈ ਕਿਵੇਂ ਲੈਣੀ ਹੈ।
ਜੀ। ਹੂੰ ਹੂੰ।
ਅਸੀਂ ਇੱਕ ਕੈਂਪ ਲਾਇਆ ਸੀ, ਉਹਦੇ ਵਿੱਚ ਇੱਕ ਬਜ਼ੁਰਗ ਸੀਗੇ ਤੇ ਉਹਨਾਂ ਦੀ ਸ਼ੂਗਰ ਚੌਦਾਂ ਸੀਗੀ
ਅੱਛਾ ਜੀ।
ਜਦੋਂ ਅਸੀਂ ਟੈਸਟ ਕੀਤਾ ਉਹਨੂੰ।
ਹੂੰ
ਤਾਂ ਮੈਂ ਉਹਨੂੰ ਸਮਝਾਇਆ, ਮੈਂ ਵੀ ਭੈਣ ਜੀ ਤੁਹਾਡੀ ਸ਼ੂਗਰ ਬਹੁਤ ਹਾਈ ਆ, ਵੀ ਤੁਸੀਂ ਦਵਾਈ ਨਹੀਂ ਸਵੇਰੇ ਖਾਧੀ? ਉਹ ਕਹਿੰਦੇ ਕਾਕਾ ਦੇ ਭਰਾ ਜੀ ਦਵਾਈ ਤਾਂ ਮੈਂ ਹੁਣ ਖਾਣੀ ਆ, ਮੈਂ ਸਵੇਰੇ ਕਿਉਂ ਨਹੀਂ ਖਾਧੀ? ਅਖੇ ਮੈਨੂੰ ਕਹਿੰਦੇ ਰੋਟੀ ਦੇ ਨਾਲ ਖਾਣੀ ਆ, ਰੋਟੀ ਖਾ ਕੇ ਖਾਣੀ ਆ। ਮੈਂ ਸਵੇਰੇ ਹੀ ਖਾਧਾ ਸੀਗਾ।
ਹੂੰ।
ਕਹਿੰਦੇ ਇੱਕ ਬ੍ਰੈਡ ਦਾ ਪੀਸ ਲਿਆ ਸੀਗਾ। ਮੈਂ ਕਿਹਾ ਉਹ ਰੋਟੀ ਆ,
ਖਾਧੀ ਨਹੀਂ ਸ਼ੂਗਰ ਦੀ ਦਵਾਈ।
ਜਿਵੇਂ ਤੁਸੀਂ ਖਾਧੀ ਨਹੀਂ, ਜਾਣੀ ਹੁਣ ਸਮਝਾ ਨਹੀਂ ਕਹਿੰਦੇ ਵੀ ਹੁਣ ਇਹ ਨਾ ਸਮਝਾ ਵੀ ਰੋਟੀ ਖਾਣ ਤੋਂ ਬਾਅਦ ਖਾਣੀ ਹੈ।
ਹੂੰ।
ਤੁਸੀਂ ਆਪਣੇ ਕੈਮਿਸਟ ਨੂੰ ਪੁੱਛੋ, ਜੇ ਨਹੀਂ ਪਤਾ, ਜਦੋਂ ਦਵਾਈ ਲੈਣ ਨੂੰ ਪੁੱਛੋ ਦਵਾਈ ਕਈ ਵਾਰ ਦਵਾਈ ਖਾਲੀ ਪੇਟ ਖਾ ਸਕਦੇ ਹੋ,
ਹੂੰ।
ਕਈ ਖਾਲੀ ਪੇਟ ਨਹੀਂ ਖਾ ਸਕਦੇ। ਉਹਨੂੰ ਪੁੱਛੋ ਵੀ ਦਵਾਈ ਇਹ ਮੈਂ ਕਿੱਦਾਂ ਖਾਣੀ ਆ, ਉਹਨੂੰ ਪੁੱਛੋ, ਬਜ਼ੁਰਗ ਨੂੰ ਸਮਝਾਓ।
ਹੂੰ।
ਜੇ ਤੂੰ ਦੋ ਦੁੱਕੀਆਂ ਕੁੱਕੀਆਂ ਖਾ ਲਈਆਂ ਸਵੇਰੇ, ਦੋ ਬਿਸਕੁਟ ਖਾ ਲਿਆ, ਤਾਂ ਵੀ ਦਵਾਈ ਤੁਸੀਂ ਖਾ ਸਕਦੇ ਹੋ।
ਹੂੰ ਹੂੰ
ਜੇਕਰ ਟੋਸਟ ਦਾ ਪੀਸ ਲਿਆ ਤਾਂ ਦਵਾਈ ਉਹ ਖਾ ਸਕਦੇ ਸ਼ੂਗਰ ਦੀ, ਬਲੱਡ ਪ੍ਰੈਸ਼ਰ ਦੀ ਵੀ ਖਾ ਸਕਦੇ ਹੋ, ਤਾਂ ਕਿ ਉਹਨੂੰ ਕੰਟਰੋਲ ਕੀਤਾ ਜਾ ਸਕੇ।
ਹੂੰ। ਜੀ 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 ਜੀ।
ਇਹ ਸਮਝਾਉਣਾ ਬਹੁਤ ਜ਼ਰੂਰੀ ਹੈ,
ਜੀ ਜੀ ਜੀ। ਹੂੰ।
ਕਿਉਂਕਿ ਜੇ ਉਹ ਬਹੁਤ ਦੇਰ ਇਸ ਕੰਡੀਸ਼ਨ 'ਚ ਰਹਿਣਗੇ, ਉਹਨੇ ਕਿਡਨੀਆਂ ਜਿਹੜੀਆਂ ਡੈਮੇਜ ਜ਼ਰੂਰੀ ਹੋਣੀਆਂ।
ਇਹਦਾ ਜਦੋਂ ਮੰਨ ਲਓ ਕਿਸੇ ਦੀ ਕਿਡਨੀ ਹੁਣ ਡੈਮੇਜ ਹੋ ਗਈ, ਇਹ ਦੁਬਾਰਾ ਠੀਕ ਹੋ ਸਕਦੀ ਹੈ ਜਾਂ ਇਹਦਾ ਫਿਰ ਹੱਲ ਕੀ ਹੈ?
ਨਹੀਂ, ਦੇਖੋ ਜਦੋਂ ਕਿਡਨੀ ਡੈਮੇਜ ਹੋਣੀ ਸ਼ੁਰੂ ਹੋ ਗਈ, ਦੇਖੋ ਜਿਹੜਾ ਸਾਡਾ ਹੈਗਾ ਜੀ ਐਫ ਆਰ ਜਿਹੜਾ ਆਪਾਂ ਕਹਿੰਦੇ ਆ, ਉਹ ਹੈ ਗਲੋਮੇਰੂਲਸ ਫਿਲਟਰਿੰਗ ਰੇਟ, ਉਹ ਨੱਬੇ ਤੋਂ ਉੱਤੇ ਹੋਣਾ ਚਾਹੀਦਾ,
ਹੂੰ। ਅੱਛਾ ਜੀ।
ਨੱਬੇ ਐਂਡ ਅਬਵ, ਇਹ ਘੱਟ ਨਹੀਂ ਚਾਹੀਦਾ।
ਹੂੰ।
ਉਹ ਹੈ ਤੁਹਾਡੀ ਨਾਰਮਲ ਕੰਮ ਕਰਦੀ ਆ। ਤੁਹਾਨੂੰ ਵੈਸੇ ਪਤਾ ਨਹੀਂ ਲੱਗਦਾ ਵੀ ਕਿਡਨੀ ਕਿਉਂ ਡੈਮੇਜ ਹੋ ਰਹੀ ਆ। ਪਹਿਲੀ ਗੱਲ ਤਾਂ ਇਹ ਆ,
ਹੂੰ।
ਜਦੋਂ ਸਿੰਪਟਮ ਆਉਣੇ ਆ ਉਦੋਂ ਕਿਡਨੀ ਡੈਮੇਜ ਹੋਈ ਹੋਣੀ ਆ। ਇਹ ਪਹਿਲਾਂ ਸਿੰਪਟਮ ਇਹ ਪਹਿਲਾਂ ਸਿੰਪਟਮ ਹੀ ਕੋਈ ਨਹੀਂ, ਇਹ ਸਿੰਪਟਮ ਕੋਈ ਨਹੀਂ, ਪਹਿਲਾਂ
ਅੱਛਾ ਜੀ। ਪਤਾ ਹੀ ਨਹੀਂ ਲੱਗਦਾ।
ਪਤਾ ਨਹੀਂ ਲੱਗਦਾ। This the biggest problem.
ਹੂੰ।
ਅੱਛਾ, ਹੁਣ ਜਿਹੜੇ ਹੈਗੇ ਆ ਇਹ ਕਿਡਨੀ ਦੇ ਜਿਹੜੇ ਨਿਟ ਨੈਫਰੋਨ ਜਿਹੜੇ ਹੈਗੇ ਆ, ਉਹ ਨੱਬੇ ਪਰਸੈਂਟ ਕੰਮ, ਜੇ ਉਹਦਾ ਜੀ ਐਫ ਆਰ ਨੱਬੇ ਪਰਸੈਂਟ ਹੈਗਾ ਆ, ਕੰਮ ਕਰਦਾ ਨੱਬੇ ਉਹਦਾ ਜੀ ਐਫ ਆਰ ਹੈਗਾ ਆ, ਗੁੱਡ ਆ। ਜੇ ਉਣਾਨਵੇਂ ਤੋਂ ਨੜਿੰਨਵੇਂ ਦੇ ਚੱਲ, ਉਣਾਨਵੇਂ ਤੋਂ ਸੱਠ ਤੋਂ ਨੜਿੰਨਵੇਂ ਚੱਲ ਗਿਆ, ਇਹ ਮਤਲਬ ਕਿਡਨੀ ਥੋੜ੍ਹੀਆਂ ਡੈਮੇਜ ਹੋ ਗਈਆਂ।
ਹੂੰ। ਹੂੰ।
ਤੁਸੀਂ ਆਪਣੇ ਨੈਫਰੋ ਡਾਕਟਰ ਨੂੰ ਕਹਿੰਦੇ, ਨੈਫਰੋਲੋਜਿਸਟ ਨੂੰ, ਕਿਡਨੀ ਸਪੈਸ਼ਲਿਸਟ ਨੂੰ ਨੈਫਰੋਲੋਜਿਸਟ ਕਹਿੰਦੇ ਆ।
ਹੂੰ।
ਤੁਹਾਨੂੰ ਫੂਡ ਚੇਂਜ ਕਰਨੀ ਪਏਗੀ, ਡਾਈਟੀਸ਼ੀਅਨ ਵੱਲੋਂ ਆਪਣਾ ਬਲੱਡ ਬਲੱਡ ਟੈਸਟ ਕਰਾ ਕੇ ਤੁਹਾਨੂੰ ਫੂਡ ਚੇਂਜ ਲਿਆਉਣੀਆਂ ਪੈਣਗੀਆਂ, ਜਿੱਦਾਂ ਜਿਹੜਾ ਨਟਸ ਵਗੈਰਾ ਇਹ ਘਟਾਉਣੇ ਪੈਣੇ, ਖਾਣੇ ਨਹੀਂ ਪੈਣਗੇ।
ਹੂੰ।
ਹਾਈ ਪ੍ਰੋਟੀਨ ਡਾਈਟ ਨੂੰ ਥੋੜ੍ਹਾ ਜਿਹਾ ਕੰਟਰੋਲ ਕਰਨਾ ਪਏਗਾ। ਜਿਹੜਾ ਐਨੀਮਲ ਮੀਟ ਹੈਗਾ, ਰੈੱਡ ਮੀਟ, ਉਹਨੂੰ ਵੀ ਥੋੜ੍ਹਾ ਕੰਟਰੋਲ ਕਰਨਾ ਪਏਗਾ। ਅਬ ਡਾਈਟੀਸ਼ੀਅਨ ਕੰਟਰੋਲ ਬਲੱਡ ਉਹਦਾ ਰਿਪੋਰਟ ਲੈ ਕੇ ਡਾਈਟੀਸ਼ੀਅਨ ਕੰਟੈਸਟ ਕੰਸਲਟ ਕਰੋ, he or she can give you better advice on that one.
ਹੂੰ। ਹੂੰ। ਜੀ ਜੀ ਜੀ।
Individual different case ਹੈਗਾ।
ਜੀ ਜੀ ਜੀ।
ਤੇ ਜੇ ਐਕਸਕਿਊਜ਼ ਮੀ, ਤੇ ਜੇ ਅਸੀਂ ਬਲੱਡ ਉਹਦਾ ਅੱਠ ਉਣਾਨਵੇਂ ਤੋਂ ਲੈ ਕੇ ਤੀਹ ਤੱਕ ਆ ਜਾਂਦਾ, ਇਹ ਮਤਲਬ ਸੀਰੀਅਸ ਸੀਰੀਅਸ ਟਰਬਲ ਹੋ ਕਿਡਨੀ ਅੱਧੀ ਡੈਮੇਜ ਹੋ ਚੁੱਕੀਆਂ।
ਹੂੰ। ਅੱਛਾ ਜੀ।
ਜੇ ਪੱਚੀ ਤੋਂ ਥੱਲੇ ਆ ਜਾਏ ਤਾਂ ਤੁਹਾਨੂੰ ਪ੍ਰਿਪੇਅਰ ਕਰ ਜਾਂਦਾ ਆਪਣੇ ਡਾਇਲਸਿਸ ਜਾਣ ਲਈ, ਉਹ ਬਾਅਦ ਚਾਰਾ ਕੋਲ ਜਾਂ ਟਰਾਂਸਪਲਾਂਟੇਸ਼ਨ ਚਾਹੀਦਾ।
ਹੂੰ। ਜੀ।
ਤੇ ਉਹ ਤੇ ਗੱਗ ਗੱਲ ਕਰਾਂ ਵੀ ਡਾਇਲਸਿਸ ਕਿੰਨੇ ਤਰ੍ਹਾਂ ਦੇ ਹੁੰਦੇ ਆ। ਪਹਿਲਾਂ ਕਿਡਨੀ ਬਿਜਲੀ ਫਿਨਿਸ਼ ਦਾ ਕਿਡਨੀ, ਠੀਕ ਹੈ ਨਾ, ਕਿ ਉਹਨਾਂ ਵਿੱਚ ਵਿੱਚ ਛੁੱਟ ਜਾਣਾ ਹੈ।
ਜੀ ਜੀ। ਜੀ ਜੀ ਜੀ। ਜੀ ਜੀ ਜੀ। ਜੀ ਜੀ, ਪਲੀਜ਼।
ਅੱਛਾ, ਉਹ ਇਹ ਹੈ ਕਿ ਕਿਡਨੀ ਹੁਣ ਜਿਹੜੀ ਹੁਣ ਇੱਕ ਜਿਹੜੀ ਡਰੱਗ ਹੈਗੀ ਆ,
ਹੂੰ।
ਜਿੱਦਾਂ ਜਾਂ ਡਰੱਗ ਆਮ ਲੋਕੀ ਲੈਂਦੇ ਆ, ਜਾਂ ਡਰੱਗ ਵੇਚਦੇ ਆ ਜਾਂ ਕੋਕੇਨ ਵਗੈਰਾ, this affect the kidney too.
ਹੂੰ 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 ਹੂੰ। ਅੱਛਾ ਜੀ।
ਜੇ ਇਹਦੀ ਓਵਰਡੋਜ਼ ਤਾਂ ਕਿਡਨੀ ਫੇਲ ਹੋ ਜਾਂਦੀ ਇਮੀਡੀਏਟਲੀ।
ਹੂੰ।
We have control. ਸਾਡੇ ਬੱਚਿਆਂ ਨੂੰ ਇਹ ਕਹੂੰਗਾ ਵੀ ਡਰੱਗਸ ਤੋਂ ਬਚੋ।
ਹੂੰ।
ਜਿਹੜੀ ਵੈਸੇ ਵੀ ਡਰੱਗ ਹੈਗੀਆਂ ਨੇ, ਆਈਬੋਪ੍ਰੋਫਿਨ ਆਈਬੋਪ੍ਰੋਫਿਨ ਐਡਵਿਲ, ਇਹ ਬਹੁਤ ਦੇਰ ਨਹੀਂ ਲੈਣੀ ਚਾਹੀਦੀ।
ਜੀ। ਐਡਵਿਲ। ਹੂੰ।
ਡਾਕਟਰ ਇਹ ਰეკਮੈਂਡ ਕਰਦੇ ਜਿਹੜੇ ਸਪੈਸ਼ਲਿਸਟ ਹੈ।
ਹੂੰ।
ਇਹ ਵੀ ਕਿਡਨੀ ਦਾ ਇਫੈਕਟ ਕਰ, ਜਿੰਨੀ ਹਾਰਡ ਦਵਾਈਆਂ ਇਹ ਕਿਡਨੀ ਦਾ ਇਫੈਕਟ ਕਰਦੀਆਂ ਆ।
ਅੱਛਾ ਜੀ।
ਜਿਨ੍ਹਾਂ ਦਾ ਜੀ ਐਫ ਆਰ ਨੱਬੇ ਤੋਂ ਥੱਲੇ ਆ, ਉਹਨਾਂ ਨੂੰ ਇਹ ਦਵਾਈਆਂ ਆਪਣੇ ਡਾਕਟਰ ਕੰਸਲਟ ਕਰਕੇ ਇਹ ਜਾਂ ਹੋਰ ਕੋਈ ਦਵਾਈ ਲੈਣੀ ਚਾਹੀਦੀ ਹੈ, ਇਹ ਦਵਾਈਆਂ ਨਹੀਂ ਲੈਣੀ ਚਾਹੀਦੀਆਂ, ਇਹ ਤੁਹਾਡੀ ਕਿਡਨੀ ਹੋਰ ਡੈਮੇਜ ਕਰਨਗੀਆਂ।
ਜੀ। ਹੂੰ।
ਅੱਛਾ, ਹੁਣ ਇਹਦੇ ਸਿੰਪਟਮ ਕੀ ਆਦੇ ਆ? ਸਿੰਪਟਮ ਮੈਨੂੰ ਦੱਸਿਆ, ਸਿੰਪਟਮ ਬਾਅਦ ਚ ਆਉਂਦੇ ਆ।
ਜੀ।
ਹੁਣ ਕਿਡਨੀ ਜਦੋਂ ਫੇਲ ਹੋ ਜਾਂਦੀ ਆ, ਜਿਹੜਾ ਤੁਹਾਡਾ ਜੀ ਐਫ ਆਰ ਘਟਣਾ ਸ਼ੁਰੂ ਹੋ ਜਾਂਦਾ, ਇੱਕ ਤਾਂ ਇਹ ਤਾਂ ਤੁਸੀਂ ਖੂਨ ਤੋਂ ਚੈੱਕ ਕਰ ਸਕਦੇ ਹੋ, ਇੱਕ ਤੁਸੀਂ ਉਹਦਾ ਕ੍ਰੈਟਿਨ ਲੈਵਲ ਕਿੰਨਾ ਆ, ਤੁਹਾਡਾ ਫਿਲਟਰ ਰੇਟ ਕਿੰਨਾ ਹੈਗਾ, ਤੁਹਾਡੇ ਜਿਹੜੇ ਕਿਡਨੀ ਜਿਹੜੇ ਹੈਗੀ ਆ ਕਿੱਦਾਂ ਪਰਸੈਂਟ ਪਰ ਕੰਮ ਕਰਦੀ ਆ, ਯੂਰਨ ਤੋਂ ਟੈਸਟ ਕਰ ਸਕਦੇ ਆ।
ਜੀ। ਹੂੰ। ਅੱਛਾ ਜੀ।
ਤੇ ਇੱਕ ਹੁੰਦਾ ਜੇ ਸਿਸਟ ਗਰੋ ਕਰਨਾ ਕਿਡਨੀ ਦੇ ਵਿੱਚ,
ਸਿਸਟ।
ਹਾਂ, ਤਾਂ ਵੀ ਕਿਡਨੀ ਜਿਹੜੀ ਫੇਲ ਹੋ ਸਕਦੀ ਹੈ।
ਅੱਛਾ ਜੀ।
ਹੁਣ ਜਿਹੜਾ ਪੱਥਰੀ ਪੁੱਥਰੀ ਜੇ ਨੇ ਇਸ ਇਸ ਫਾਰਮ ਦਾ ਹੀ ਹੁੰਦਾ।
ਜਿਹਨੂੰ ਜਿਹਨੂੰ ਪਥਰੀ ਕਹਿੰਦੇ ਆ ਜੀ? ਓਕੇ।
ਇੱਕ ਹੋਰ ਜਿਹੜੇ ਆਪਾਂ ਜਿਹੜੇ ਜ਼ਿਆਦਾ ਉਹ ਕਹਿੰਦੇ ਹੈਗੇ ਆ, ਜਿਹੜੇ ਕੋਲਾਸ ਪੀਂਦੇ ਨੇ, ਮੈਂ ਪੜ੍ਹਿਆ ਕਿਸੇ ਰਿਸਰਚ ਦੀ, ਉਹ ਕਹਿੰਦੇ ਉਹਨਾਂ ਨੂੰ ਜਿਹੜੀ ਹੈਗੀ ਆ ਪਾਣੀ ਘੱਟ ਪੀਂਦੇ, ਉਹਨਾਂ ਨੂੰ ਜਿਹੜੀ ਹੈਗੀ ਆ ਜਿਹੜੀ ਪੱਥਰੀ ਜ਼ਿਆਦਾ ਬਣ ਸਕਦੀ ਹੈ, ਕਿਡਨੀ ਪੱਥਰੀ ਜੇ ਜ਼ਿਆਦਾ ਬਣਦੀ ਹੈ ਤਾਂ ਕਿਡਨੀ ਤੇ ਫਰਕ ਕਰੇਗੀ, ਉਹਦਾ ਜਿਹੜਾ ਫਿਲਟਰਿੰਗ ਆਕਾਰ ਆ ਉਹ 'ਚ ਫਰਕ ਪਏਗਾ, ਉਹ ਘਟਣਾ ਸ਼ੁਰੂ ਹੋ ਜਾਏਗਾ, ਹੈ ਨਾ।
ਹੂੰ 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 ਜੀ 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 ਜੀ
This is the fact too. ਸੋ ਪਾਣੀ ਜਿਹੜਾ ਦੋ ਲੀਟਰ ਤੋਂ ਆਮ ਜਿਹੜੇ ਪਾਣੀ, ਚਾਹ, ਇਹ ਦੋ ਦੋ ਕੁ ਲੀਟਰ ਪੀਣਾ ਚਾਹੀਦਾ ਸਾਰਾ ਦਿਨ 'ਚ, ਇਹ ਘੱਟ ਨਹੀਂ ਪੀਣਾ ਚਾਹੀਦਾ, ਕਿਉਂਕਿ ਇਹਦੀ ਫਿਲਟਰਿੰਗ ਦੀ ਜ਼ਰੂਰਤ ਹੈਗੀ ਆ।
ਹੂੰ
ਜਿਹੜੇ ਜਿਹੜੇ ਸਪੈਸ਼ਲ ਦਵਾਈ ਖਾਂਦੇ ਆ, ਉਹਦੀ ਫਿਲਟਰਿੰਗ ਬਹੁਤ ਜ਼ਰੂਰਤ ਹੈਗੀ।
ਜੀ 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 ਹੂੰ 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 ਜੀ।
ਹੁਣ ਜਦੋਂ ਕਿਡਨੀ ਫੇਲ ਹੋ ਜਾਂਦੀ ਆ ਤਾਂ ਉਹ ਸਿੰਪਟਮ ਕੀ ਆਉਂਦੇ? ਉਹ ਬਾਅਦ ਚ ਆਉਂਦੇ ਆ, ਇਹ ਪਹਿਲਾਂ ਨਹੀਂ ਪਤਾ ਲੱਗਦਾ।
ਪਹਿਲਾਂ ਨਹੀਂ ਪਤਾ ਲੱਗ ਸਕਦਾ, ਪਰ ਯੂਰਿਨ ਦੇ ਵਿੱਚ ਬਲੱਡ ਆਉਣਾ ਜਾਂ
This is the only problem. Urine blood, ਹਾਂ, ਉਹ ਉਹ ਜੋ ਪੀਣੀ ਸ਼ੁਰੂ ਹੋ ਗਈ ਆ, ਉਹਦਾ ਮਤਲਬ ਹੋਇਆ ਉਹ ਸ਼ੁਰੂ ਜਿਹੜਾ ਬਲੱਡ ਆਉਣਾ ਹੀ ਤਾਂ ਜੇ ਸ਼ੁਰੂ ਹੋ ਗਈ ਹੈ।
ਇਹਦਾ ਮਤਲਬ ਪਹਿਲਾਂ ਹੀ ਹੋ ਚੁੱਕਿਆ ਆਲਰੇਡੀ ਡੈਮੇਜ। ਹੂੰ
This is the biggest problem, ਕਿਉਂਕਿ ਉਹ ਤੋਂ ਪਹਿਲਾਂ ਤਾਂ ਆਉਣਾ ਨਹੀਂ ਜਦੋਂ ਕਿਡਨੀ ਹੰਡਰਡ ਪਰਸੈਂਟ ਕੰਮ ਕਰਦੀ ਆ। ਕਈਆਂ ਕੋਲ ਕਿਡਨੀ ਵੀ ਹੁੰਦੀ ਆ, ਸਾਰੀ ਉਮਰ they can live normal life too.
ਅੱਛਾ ਜੀ।
ਇਸੇ ਕਰਕੇ ਅੱਜ ਕੱਲ੍ਹ ਲੋਕੀ ਆਪਣੀ ਜਿਹੜੀ ਕਿਹੜੀ ਇੱਕ ਜੀਂਦਾ ਜੀ ਇੱਕ ਕਿਡਨੀ ਦੇ ਦਾਨ ਕਰ ਦਿੰਦੇ ਆ।
ਹੂੰ ਜੀ ਜੀ ਜੀ।
ਇਹਦੀ ਬਾਅਦ ਬਾਅਦ ਚ ਗੱਲ ਕਰਾਂਗੇ। ਅੱਛਾ, ਹੁਣ ਜਿਹੜੀ ਕਿਡਨੀ ਦਾ ਸਿੰਪਟਮ ਕੀ ਬਣਦੇ ਆ?
ਜੀ।
ਪਹਿਲਾਂ ਤਾਂ ਇੱਕ ਦਾ ਹੈਗਾ ਵੀ ਭੁੱਖ ਨਾ ਲੱਗਣਾ ਜਾਂ ਵੋਮਟਿੰਗ ਹੋ ਜਾਣੀ ਹੋਣੀ, ਤੇ ਜਾਂ ਤੁਹਾਡਾ ਪਿਸ਼ਾਬ ਬਾਰ-ਬਾਰ ਜਾਣਾ, ਸਪੈਸ਼ਲੀ ਰਾਤ ਨੂੰ, ਇੱਚੀ ਸਕਿਨ ਹੋ ਜਾਣੀ।
ਜੀ। ਹੂੰ
ਇਹਦਾ ਮਤਲਬ ਤੁਹਾਡੇ ਜਿਹੜੇ ਹੈਗੇ ਆ ਉਹਦੇ 'ਚ ਟੌਕਸਿਨ ਬੋਡੀ 'ਚ ਰਹਿਣੇ ਸ਼ੁਰੂ ਹੋ ਗਏ ਆ। ਇੱਚੀ ਸਕਿਨ ਤਾਂ ਹੁੰਦੀ ਹੈ ਜਦੋਂ ਜਿਹੜਾ ਅਨਬੈਲੈਂਸ ਹੋ ਜਾਏ ਨਾ ਪੋਟਾਸ਼ੀਅਮ, ਕੈਲਸ਼ੀਅਮ ਵਗੈਰਾ ਦਾ, ਸਪੈਸ਼ਲੀ ਪੋਟਾਸ਼ੀਅਮ ਹੋ ਜਾਏ ਤੇ ਇਹ ਸਕਿਨ ਇੱਚੀ ਹੋਣੀ ਹੋਣੀ ਹੈ।
ਹੂੰ ਜੀ ਜੀ ਜੀ
This the these are the signs.
ਜੀ ਜੀ ਜੀ। ਅੱਛਾ ਜੀ।
ਇਹ ਉਦੋਂ ਮਤਲਬ ਜਦੋਂ ਕਿਡਨੀ ਫੇਲ ਹੋ ਚੁੱਕੀ ਹੁੰਦੀ ਹੈ ਜਾਂ ਫੇਲ ਹੋਣੀ ਹੋ ਰਹੀ ਹੁੰਦੀ ਹੈ।
ਹੂੰ
ਇਹਨੂੰ ਤੁਸੀਂ ਰਿਵਰਸ ਨਹੀਂ ਕਰ ਇਹਨੂੰ ਰਿਵਰਸ ਨਹੀਂ ਕਰ ਸਕਦੇ।
ਅੱਛਾ ਜੀ।
ਜੇ ਤੁਹਾਡਾ ਜਿਹੜਾ ਜੀ ਐਫ ਆਰ ਨੱਬੇ ਤੋਂ ਥੱਲੇ ਡਿੱਗ ਜਾਏ, ਆਪਣੇ ਜਿਹੜਾ ਹੈਗਾ ਸਪੈਸ਼ਲਿਸਟ ਨੂੰ ਮਿਲੋ ਤੇ ਜਿਹੜਾ ਹੈ ਡਾਈਟੀਸ਼ੀਅਨ ਮਿਲੋ ਤਾਂ ਕਿ ਇਹਨੂੰ ਸਲੋ ਡਾਊਨ ਕੀਤਾ ਜਾ ਸਕੇ। ਜੇ ਪੰਜਾਂ ਸਾਲ ਕਿਤੇ ਖਤਮ ਹੋਣੀ ਹੈ, ਉਹ ਦਸ ਸਾਲ ਤੱਕ ਪ੍ਰੋਲੋਂਗ ਹੋ ਸਕ ਖਿੱਚ ਕੇ ਕਰ ਸਕਣ।
ਹੂੰ
ਦਵਾਈਆਂ ਦਾ ਜੇ ਥੋੜ੍ਹੀ ਘਟਾ ਕੇ ਜਾਂ ਸਟਰੋਂਗ ਦਵਾਈ ਦਵਾਈਆਂ ਘਟਾ ਕੇ ਜਾਂ ਹੋਰ ਕੋਈ ਕਰਕੇ ਜਾਂ ਫੂਡ ਨੂੰ ਕੰਟਰੋਲ ਕਰਕੇ ਇਹਦਾ ਅਸੀਂ ਲਾਈਫ ਲਾਈਫ ਥੋੜ੍ਹੀ ਵਧਾ ਸਕਦੇ ਹਾਂ।
ਜੀ।
ਉੱਦਾਂ ਇਹ ਜਿਹੜੀ ਰਿਵਰਸ ਨਹੀਂ ਕਰ ਸਕਦੇ।
ਜੀ।
ਕੈਨੇਡਾ ਵਿੱਚ ਇਸ ਵੇਲੇ ਇਸ ਵੇਲੇ ਜਿਹੜਾ ਪੰਜਾਂ ਬੰਦਿਆਂ ਤੋਂ ਇੱਕ ਨੂੰ ਕਿਡਨੀ ਇਫੈਕਟ ਹੋ ਸਕਦੀ ਹੈ।
ਹੂੰ
ਜਿਹਨਾਂ ਦੀ ਕਿਡਨੀ ਇਫੈਕਟ ਹੋ ਗਈਆਂ, ਉਹਨਾਂ ਨੂੰ ਇਹ ਚੀਜ਼ਾਂ ਬਚ ਕਰਨ ਦੀ ਲੋੜ ਹੈਗੀ ਆ
ਹੂੰ
ਕਿ ਅਸੀਂ ਫੂਡ ਜਿਹੜੀ ਹੈਗੀ ਹੈ ਸਾਡੀ ਉਹ ਇੰਨੀ ਇਹੋ ਜਿਹੀ ਹੋਣੀ ਚਾਹੀਦੀ ਆ ਜਿਹੜੀ ਸਾਡੀ ਕਿਡਨੀ 'ਤੇ ਬਹੁਤ ਇਫੈਕਟ ਨਾ ਕਰੇ।
ਜੀ।
ਜਿੰਨਾ ਡਰਾਈ ਫਰੂਟ ਆ ਉਹ ਕਿਡਨੀ 'ਤੇ ਇਫੈਕਟ ਕਰੇਗਾ, ਜਿਹਨਾਂ ਕਿਡਨੀ ਜਿਹੜਾ ਜੀ ਐਫ ਆਰ ਜਿਹੜਾ ਨੱਬੇ ਤੋਂ ਜਿਹਨਾਂ ਦਾ ਥੱਲੇ ਆ ਗਿਆ,
ਹੂੰ
ਉਹਨੂੰ ਐਨੀਮਲ ਫੈਟ ਜਿਹੜੀ ਹੈਗੀ ਆ ਉਹਨੂੰ ਘੱਟ ਕੰਟਰੋਲ ਕਰਨਾ ਚਾਹੀਦਾ, ਲੋ ਪ੍ਰੋਟੀਨ ਡਾਈਟ 'ਤੇ ਜਾਣਾ ਚਾਹੀਦਾ ਤਾਂ ਕਿ ਕਿਡਨੀ ਜਿਹੜੀ ਬਚ ਸਕੇ।
ਜੀ।
ਪਰ ਕਿਡਨੀ ਨੂੰ ਰਿਵਰਸ ਨਹੀਂ ਕਰ ਸਕਦੇ ਆਪਾਂ,
ਹੂੰ
ਹੈ ਨਾ? ਇਹ ਬਹੁਤ ਜ਼ਰੂਰੀ ਆ। ਅੱਛਾ, ਜੇ ਹੁਣ ਤੁਹਾਡੀ ਕਿਡਨੀਆਂ ਫੇਲ ਹੋ ਗਈਆਂ ਤਾਂ ਚੋਇਸ ਕੋਈ ਨਹੀਂ ਆ, you have go on transplant. ਜਦੋਂ ਕੋਈ ਬੰਦਾ ਹੈਗਾ ਤਾਂ ਤੇ ਜਾਂ ਫਿਰ ਤੁਹਾਨੂੰ ਜਿਹੜਾ ਡਾਇਲਸਿਸ ਜਾਣਾ ਪਏਗਾ।
ਜੀ। ਹੂੰ।
ਡਾਇਲਸਿਸ ਜਿਹੜੇ ਹੈਗੇ ਆ, ਉਹ ਦੋ ਤਰ੍ਹਾਂ ਦੇ ਆ।
ਅੱਛਾ ਜੀ।
ਇੱਕ ਦਾਸ ਦੀ ਜਿਹੜੀ ਹੈਗੀ ਆ ਵੌਇਸ ਹੈਗੀ ਆ, ਇੱਕ ਅਸੀਂ ਬਣਾਈ ਆ ਪੰਜਾਬੀ ਦੀ ਵੀਡੀਓ, ਉਹ ਹੀ ਦੱਸਿਆ ਵੀ ਡਾਇਲਸਿਸ ਕਿੰਨੇ ਤਰ੍ਹਾਂ ਦੇ ਆ, ਪੰਜਾਬੀ ਐਕਸਪਲੇਨ ਕੀਤਾ, ਕਿਉਂਕਿ ਆਪਣੇ ਲੋਕ ਬਜ਼ੁਰਗ ਜਿਹੜੇ ਕਈ ਹੈਗੇ ਆ, ਉਹਨੂੰ ਇੰਗਲਿਸ਼ ਨਹੀਂ ਆਉਂਦੀ।
ਹੂੰ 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 ਹੂੰ।
ਤੇ ਉਹਦੇ ਵਿੱਚ ਹੈਗਾ ਵੀ ਕਿ ਡਾਇਲਸਿਸ ਕਿੰਨੇ ਤਰ੍ਹਾਂ ਦੇ, ਕਿਵੇਂ ਕੰਮ ਕਰਦੇ, ਕਿਵੇਂ ਚੱਲਦੇ ਆ।
ਜੀ।
ਹੁਣ ਡਾਇਲਸਿਸ ਹੈਗਾ ਦੋ ਤਰ੍ਹਾਂ ਦੇ।
ਜੀ।
ਠੀਕ ਹੈ, ਹੀਮੋਗਲੋਬਿਨ ਨੋ ਹੀਮੋਗਲੋਬਿਨ ਡਾਇਲਸਿਸ, ਹੀਮੋਡਾਇਲਸਿਸ, ਦੂਜਾ ਪੈਰੀਟੋਨੀਅਲ ਡਾਇਲਿਸਿਸ।
ਹੂੰ। ਜੀ। ਅੱਛਾ ਜੀ।
ਹੀਮੋਡਾਇਲਸਿਸ ਜਿਹੜਾ ਹੈਗਾ, ਉਹ ਮਸ਼ੀਨ ਤੁਹਾਨੂੰ ਉਹਦੇ ਦੋ ਨਾੜੀਆਂ, ਇੱਕ ਨਾੜੀ ਤੇ ਇੱਕ ਉਹਦਾ ਵੇਨ ਇਕੱਠੀ ਕਰ ਦਿੰਦੇ ਆ, ਇੱਥੇ ਇਕੱਠੀ ਕਰ ਦੇਣ ਜਾਂ ਇੱਥੇ ਇਕੱਠੀ ਕਰ ਦੇਣ ਜਾਂ ਇੱਥੇ ਇਕੱਠੀ ਕਰ ਦੇਣ, ਜਿੱਥੇ ਵੀ ਹੁਣ ਮਤਲਬ ਡਾਕਟਰ ਨੂੰ ਸੂਟੇਬਲ ਲੱਗਦਾ।
ਹੂੰ। ਹੂੰ।
ਫਿਰ ਉਹ ਉਹ ਤੋਂ ਬਲੱਡ ਲੈ ਕੇ ਮਸ਼ੀਨ 'ਤੇ ਚੱਲ ਜਾ, ਮਸ਼ੀਨ ਸਾਫ਼ ਕਰਦੀ ਆ ਤਾਂ ਮੁੜ ਕੇ ਬਲੱਡ ਕਲੀਨ ਤੁਹਾਡੀ ਬੋਡੀ ਚੱਲ ਜਾਂਦਾ।
ਅੱਛਾ ਜੀ।
ਇਹ ਪ੍ਰੋਸੈਸ ਜਿਹੜਾ ਤੁਹਾਡੇ ਵੇਟ ਕਰਦਾ ਕਿੰਨਾ ਆ ਤੁਹਾਡਾ, ਤੁਹਾਡੀ ਹੈਗੀ ਆ, ਉਹ ਡਾਕਟਰ ਡਿਸਾਈਡ ਕਰਦਾ ਵੀ ਤੁਹਾਨੂੰ ਇਹ ਕਿੰਨੇ ਘੰਟੇ ਦਾ ਡਾਇਲਸਿਸ ਹੋਣਾ ਚਾਹੀਦਾ, ਚਾਰ ਘੰਟੇ ਦਾ ਜਾਂ ਛੇ ਪੰਜ ਘੰਟੇ ਦਾ ਜਾਂ ਸਾਢੇ ਤਿੰਨ ਘੰਟੇ ਦਾ ਜਾਂ ਜਾਂ ਤਿੰਨ ਘੰਟੇ ਦਾ। ਉਹ ਤੁਹਾਡੇ ਖੂਨ ਦੇ ਟੈਸਟ ਕਰਦੇ ਨਾਲ, ਉਹ ਤੋਂ ਬਾਅਦ ਉਹਦਾ ਐਨਾਲਾਈਜ਼ ਕਰਦੇ ਆ ਕਿ ਟੌਕਸਿਨ ਕਿੰਨੇ ਪਰਸੈਂਟ ਨਿਕਲ ਗਿਆ, ਕਿੰਨੇ ਕੁ ਰਹਿੰਦੇ ਆ, ਉਹ 'ਤੇ ਬੇਸ ਕਰਦਾ ਫਿਰ ਉਹ।
ਜੀ ਜੀ ਜੀ।
ਤੇ ਦੂਸਰਾ ਉਹਦਾ ਪੇਟ 'ਚ ਇੱਥੇ ਉਹ ਨਾੜੀ ਪਾ ਪਾਉਂਦੇ ਇੱਕ,
ਅੱਛਾ ਜੀ।
ਉਹ ਨਾਲ ਤੁਹਾਨੂੰ ਉਹ ਸੋਲਿਊਸ਼ਨ ਤੁਹਾਡੇ ਬੋਡੀ 'ਚ ਤੁਸੀਂ ਆਪ ਪਾ ਸਕਦੇ ਹੋ, ਤੇ ਉਹਨਾਂ ਨਾਲ ਤੁਸੀਂ ਟਰੈਵਲ ਕਰਨਾ ਸੌਖਾ ਤੁਹਾਡੇ ਲਈ।
ਹੂੰ। ਹੂੰ।
ਤੁਸੀਂ ਜਾ ਸਕਦੇ ਹੋ ਪਿਕਨਿਕ ਲਈ ਜਾ ਸਕਦੇ ਹੋ, ਜਾਂ ਜੁਣੀ ਜਾਣਾ ਹੈਗਾ ਹੰਟਿੰਗ ਲਈ ਜਾਣਾ, you can go anywhere, you can travel the world.
ਹੂੰ।
ਤੁਹਾਨੂੰ ਸੋਲੂਸ਼ਨ ਹੈਗਾ, ਉਹ ਪਾਉਣਾ ਪੈਣਾ, ਦੋ ਤਿੰਨ ਵਾਰ ਕੱਢ, ਤਿੰਨ ਵਾਰ ਕੱਢਣਾ ਪੈਣਾ, ਪਾਉਣਾ ਪੈਣਾ, ਕੱਢਣਾ ਪੈਣਾ, ਉਹਦਾ ਉਹ ਪ੍ਰੋਸੈਸ ਇਹ ਆ।
ਅੱਛਾ ਜੀ।
ਉਹ ਵੀ ਘਰ ਵੀ ਕਰ ਸਕਦੇ ਆ।
ਜੀ।
ਤੇ ਜਿਹੜਾ ਅੱਜ ਕੱਲ੍ਹ ਇਹਨਾਂ ਨੇ ਗੌਰਮੈਂਟ ਕਰਤਾ ਕਿ ਜਿਹੜਾ ਹੈਗਾ ਤੁਸੀਂ ਘਰ ਤੁਹਾਡੀ ਰੈਨੋਵੇਸ਼ਨ ਵੀ ਕਰਾਂਗੇ, ਜੇ ਤੁਸੀਂ ਹੋਮੋ ਹੀਮੋ ਤੋਂ ਟ੍ਰੇਨ ਵੀ ਕਰਾਂਗੇ, ਹੀਮੋ ਦੀ ਘਰ ਵੀ ਕਰ ਸਕਦੇ ਆ ਅੱਜ ਕੱਲ੍ਹ।
ਹੂੰ। ਉਹ ਉਹ ਜਿਹੜੀ ਮਸ਼ੀਨ ਦੇ ਨਾਲ ਕਰਦੇ ਆ ਜੀ।
ਹਾਂ, ਜਿਹੜੀ ਮਸ਼ੀਨ ਦਾ ਕਰਦੇ ਆ, ਉਹ ਤੁਹਾਨੂੰ ਟ੍ਰੇਨ ਕਰਨਗੇ, ਮਸ਼ੀਨ ਤੁਹਾਡੇ ਘਰ ਤੁਹਾਡੀ ਜਿਹੜੀ ਆ ਪਲੰਬਿੰਗ ਵੀ ਤੁਹਾਡੀ ਕਰਨਗੇ, ਉਹਦੀ ਪਲੰਬਿੰਗ ਦੀ ਲੋੜ ਹੈ ਉਹਦੇ ਲਈ, ਉਹ ਇਲੈਕਟ੍ਰੀਕਲ ਸਿਸਟਮ ਦੀ ਤਾਂ ਉਹਦਾ ਡਰੇਨ, ਪਾਣੀ ਡਰੇਨ ਡਰੂਨ ਦੀ, ਪਰ ਸੋਲੂਸ਼ਨ ਜੋ ਵੀ ਨਿਕਲਣਾ ਉਹ ਡਰੇਨ ਦੀ ਜੋ ਉਹਦੇ ਲਈ ਜਿਹੜਾ ਹੈ ਸੋਲੂਸ਼ਨ ਪਾਉਣਾ ਪੈਂਦਾ, ਤਾਂ ਸੋਲੂਸ਼ਨ ਜਿਹੜਾ ਹੈਗਾ ਉਹ ਤੁਹਾਡਾ ਬਲੱਡ ਕਲੀਨ ਕਰਦਾ ਐਕਚੁਅਲੀ।
ਹੂੰ। ਹੂੰ। ਅੱਛਾ ਜੀ।
ਤੋ ਸੋਲੂਸ਼ਨ ਤੁਹਾਡਾ ਪਾਉਣ ਮਸ਼ੀਨ 'ਤੇ ਜਾਂਦਾ, ਸੋਲੂਸ਼ਨ ਤੁਹਾਡਾ ਬਲੱਡ ਕਲੀਨ ਕਰਦਾ, ਮੁੜ ਕੇ ਫਿਰ ਉੱਧਰ ਪਾਉਂਦਾ। ਤੇ ਜਿਹੜਾ ਹੀ ਆਹ ਪੇਟ 'ਚ ਪਾਣੀ ਪਾਉਣਾ ਸੋਲੂਸ਼ਨ, ਇਹ ਸੋਲੂਸ਼ਨ ਹੈਗਾ ਜਿਹੜਾ ਪੇਟ 'ਚ ਪਾਉਂਦੇ ਨੇ, ਉਹ ਤੁਹਾਡੀ ਕੈਵਿਟੀ ਹੈਗੀ ਆ, ਉਹ ਫਿਰ ਟੌਕਸਿਨ ਸੈਕ ਕਰਦੀ ਆ, ਤੇ ਜਿਹੜਾ ਉਹਦਾ ਫਿਰ ਉਹ ਖੂਨ ਸਾਫ਼ ਕਰਕੇ ਮੁੜ ਕੇ ਜਿਹੜਾ ਹੈਗਾ ਉਹ ਟੌਕਸਿਨ ਬਾਹਰ ਕੱਢ ਦਿੰਦੇ ਆ।
ਹੂੰ ਹੂੰ ਹੂੰ। ਓਕੇ। ਜੀ।
ਸੋ ਇਹ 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 ਆਪਣੇ ਲੋਕਾਂ 'ਚ ਬਹੁਤ ਜ਼ਿਆਦਾ ਹੈ, ਆਪਣੇ Asian, South Asian, Hispanic, Polynesian, natives, ਇਹਨਾਂ ਜ਼ਿਆਦਾ ਆ, ਕਿਉਂਕਿ ਸ਼ੂ ਮਿੱਠਾ ਬਹੁਤ, ਪਹਿਲੀ ਗੱਲ ਤਾਂ ਮਿੱਠਾ ਬਹੁਤ ਖਾਂਦੇ ਅਸੀਂ ਹਿੰਦੁਸਤਾਨੀ ਸਪੈਸ਼ਲੀ,
ਹੂੰ। ਹੂੰ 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 ਹੂੰ।
ਪਾਕਿਸਤਾਨੀ ਜਾਂ ਹਿੰਦੁਸਤਾਨੀ ਹੈ ਜਾਂ ਮੈਕਸੀਕਨ ਹੈ, ਸਾਡਾ ਖਾਣਾ ਪੀਣਾ ਬਹੁਤ, ਅਸੀਂ ਮਿੱਠਾ ਬਹੁਤ ਹੈਗਾ।
ਜੀ ਜੀ ਜੀ। ਹੂੰ।
ਜਿੰਨਾ ਮਿੱਠਾ, ਜਿੰਨਾ ਸਵਾਦ ਹੈ ਮਿੱਠਾ, ਓਨਾ ਸਵਾਦ ਲੱਗੇਗਾ, ਜਿੰਨਾ ਫੈਟ ਓਨਾ ਸਵਾਦ ਲੱਗੇਗਾ।
ਹੂੰ, ਕੇ ਵਗੈਰਾ। ਹੂੰ ਹੂੰ
ਹਨਾ? ਕਿ ਦੋਨੋਂ ਚੀਜ਼ਾਂ ਅਸੀਂ ਕੰਟਰੋਲ ਕਰ ਲਈਏ, ਅਸੀਂ ਆਪਣੀ ਹੈਲਥ ਬਹੁਤ ਬਗ ਬਗ।
ਹੂੰ
ਤੀਜੀ ਹੈਗਾ ਬੋਲ ਬਾਣੀ।
ਹੂੰ
ਜੇ ਤਿੰਨਾਂ ਕੰਟਰੋਲ, ਅਸੀਂ ਬਹੁਤ ਸੁਖੀ ਰਹਿ ਸਕਦੇ ਹਾਂ, ਹਨਾ?
ਹਾਂਜੀ। ਜੀ ਜੀ ਜੀ।
ਮੈਂ ਉਹਦੀ ਇੱਕ ਹੋਰ ਮਿਸਾਲ ਦੇਣ ਲੱਗਾ, ਮਾਫ ਕਰਨਾ।
ਜੀ ਜੀ।
ਕਿਸੇ ਨੂੰ ਕਹਿੰਦਾ ਤੁਹਾਡਾ ਪ੍ਰਾਹੁਣਾ ਆਇਆ, ਅਗਲਾ ਖੁਸ਼ ਹੁੰਦਾ।
ਹੂੰ
ਤੁਹਾਡਾ ਜਵਾਈ ਆਇਆ ਤਾਂ ਵੀ ਖੁਸ਼ ਹੁੰਦਾ।
ਹੂੰ
ਤੁਹਾਡੀ ਧੀ ਦਾ ਹਸਬੈਂਡ ਆਇਆ ਵੀ ਖੁਸ਼ ਹੁੰਦਾ। ਜਿਹਨ ਕੋਲ ਤੇ ਤੁਹਾਡੀ ਧੀ ਦਾ ਖਸਮ ਆਇਆ, ਜੁੱਤੀ ਲਾਹ ਕੇ ਪਾਊਗਾ ਅਗਲਾ।
ਹੂੰ ਜੀ ਜੀ ਜੀ।
ਗੱਲ ਤਾਂ ਉਹੀ ਹੈ, ਮਤਲਬ ਫਰਕ ਨਹੀਂ ਹੋ, ਲੈਂਗੁਏਜ ਦਾ ਫਰਕ ਹੈ।
ਹੂੰ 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 ਹੂੰ, ਜੀ।
ਤੁਹਾਡਾ ਸਲੀਕਾ ਬੋਲਣ ਦਾ ਸਲੀਕਾ ਕੀ ਆ। ਸੋ ਇਸ ਕਰਕੇ ਇਹ ਜ਼ਬਾਨ ਨੂੰ ਥੋੜ੍ਹਾ ਕੰਟਰੋਲ ਰੱਖੋ, ਇਸ ਦਾ ਖਾਣ ਪੀਣ ਦਾ ਵੀ ਕੰਟਰੋਲ ਰੱਖੋ,
ਜੀ ਜੀ ਜੀ। ਜੀ। ਹੂੰ
ਕਿਉਂਕਿ ਜਿੰਨਾ ਮਿੱਠਾ ਆ ਓਨਾ ਸਾਡੇ ਲਈ ਬੈਡ ਆ। ਤੁਹਾਨੂੰ ਦਿਨ ਤੋਂ ਚਾਲੀ ਤੋਂ ਪੰਜਾਹ ਗ੍ਰਾਮ ਸ਼ੂਗਰ ਚਾਹੀਦੀ ਆ।
ਹੂੰ
ਤੁਸੀਂ ਫਰੂਟ ਵੀ ਖਾ ਲਈ, ਫਰੂਟ ਵੀ ਸ਼ੂਗਰ ਹੈਗੀ ਆ, ਹੈਂ, ਤੁਸੀਂ ਚਾਹ ਕੌਫੀ ਵੀ ਸ਼ੂਗਰ ਲੈਣੀ, ਫਰੂਟ ਵੀ ਸ਼ੂਗਰ ਹੈ,
ਜੀ ਜੀ। ਹੂੰ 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 ਜੀ।
ਠੀਕ ਹੈ। ਤੁਹਾਨੂੰ ਜਿਹੜੇ ਹੈਗੇ ਆ, ਜਿਹੜੇ ਅੱਜ ਕੱਲ੍ਹ ਸਪੈਸ਼ਲਿਸਟ ਇਹ ਕਹਿੰਦੇ ਆ ਵੀ ਤੁਹਾਨੂੰ ਬੰਦੇ ਨੂੰ ਜਿਹੜਾ ਹੈਗਾ ਨੌ ਟੀਸਪੂਨ ਬਾਅਦ ਸ਼ੂਗਰ ਨਹੀਂ ਚਾਹੀਦੀ ਦਿਨ 'ਚ।
ਹੂੰ
ਲੇਡੀ
ਸਾਰੇ ਫਰੂਟ ਵਗੈਰਾ ਸਾਰੇ ਚੋਂ ਜੀ।
ਫਰੂਟ ਸ਼ੂਗਰ ਹੈਗੀ ਹੈ, ਰੋਟੀ ਸ਼ੂਗਰ ਹੈਗੀ ਹੈ, ਜਿੰਨੀ ਸਟਾਰਚ ਉਹ ਸ਼ੂਗਰ ਹੈਗੀ ਹੈ,
ਹੂੰ ਹੂੰ
ਠੀਕ ਹੈ। ਬਲਕਿ ਜਿਹੜੇ ਡਾਇਬਟਿਕ ਉਹਨਾਂ ਨੂੰ ਸਟਾਰਚੀ ਫੂਡ ਨਹੀਂ ਖਾਣਾ ਚਾਹੀਦਾ, ਕਿਉਂਕਿ ਸਟਾਰਚ ਨਾਲ ਜਿਹੜਾ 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 ਹੈਗਾ blood sugar go up quickly.
ਜੀ।
ਜਿੰਨਾ ਫਾਈਬਰ ਆ ਉਹ ਹੌਲੀ ਸਲੋਲੀ ਅਪ ਜਾਏਗੀ।
ਅੱਛਾ ਜੀ।
ਜੇ ਹੋਲ ਵੀਟ ਫਲਾਵਰ ਆ, ਉਹਦੀ ਰੋਟੀ ਖਾਓਗੇ ਤਾਂ ਹੌਲੀ ਹੌਲੀ ਸਲੋ ਅਪ ਜਾਣੀ ਹੈ।
ਹੂੰ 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 ਜੀ ਜੀ ਜੀ।
ਜਿਹੜੀ ਮੈਦੇ ਵਾਲੀ ਚੀਜ਼ ਹੋਇਆ ਜਾਣਾ ਉਹਨੇ,
ਹੂੰ
ਹੈ ਨਾ। ਇਹਨਾਂ ਨੂੰ ਕੰਟਰੋਲ ਕਰਨ ਦੀ ਜ਼ਰੂਰਤ ਹੈ,
ਜੀ ਜੀ ਜੀ।
ਕਿਉਂਕਿ ਜੇ ਮੂੰਹ ਦਾ ਸਵਾਦ ਹੈ ਨਾ, ਇਹ ਮਿੱਠਾ ਜ਼ਿਆਦਾ ਸਵਾਦ ਲੱਗਦਾ ਵੀ, ਲੇਕਿਨ ਤੁਹਾਨੂੰ ਨੁਕਸਾਨ ਕਿੰਨਾ ਉਹਦਾ ਦੂਜੇ ਪਾਸੇ
ਜੀ। ਹੂੰ
ਉਹਨਾਂ ਫਟਾ ਮੋਟਾਪਾ ਵੀ ਵਧਣਾ। ਅਮਰੀਕਾ ਦੇ ਵਿੱਚ every third person is obese.
ਹੂੰ ਮੋਟਾਪਾ ਬਹੁਤ ਆ।
Overweight ਨਹੀਂ, ਓਬੀਸ।
ਹੂੰ ਅੱਛਾ ਜੀ।
ਓਬੀਸ, ਓਵਰਵੇਟ ਦਾ ਓਬੀਸ ਦਾ ਫਰਕ ਆ।
ਹੂੰ
ਜੇ ਤੁਹਾਡਾ ਬਾਡੀ ਮਾਸ ਜਿਹੜਾ ਹੈਗਾ ਆ ਬੰਦਿਆਂ ਦਾ ਜਿਹੜਾ ਹੈਗਾ ਬਾਡੀ ਮਾਸ ਜਿਹੜਾ ਉਹ ਅਠਾਈ ਤੋਂ ਉਨੱਤੀ ਹੈਗਾ ਨਾ, ਹਾਂ ਬੀ ਐਮ I ਤੋਂ ਅਠਾਈ ਦਾ ਓਵਰਵੇਟ, ਜੇ ਉਨੱਤੀ ਤੀਹ ਤੀਹ ਹੋ ਗਿਆ ਤਾਂ you are ਓਬੀਸ ਚ ਜਾਂਦੇ ਹੋ।
ਹੂੰ ਬੀ ਐਮ I. ਹੂੰ ਹੂੰ
ਜੇ ਜਨਾਨੀਆਂ ਦਾ ਛੱਬੀ ਤੋਂ ਸਤਾਈ ਤੋਂ ਉੱਤੇ ਚੱਲ ਗਿਆ ਉਹ ਹੋ ਗਿਆ ਤੁਸੀਂ ਓਵਰਵੇਟ, ਜੇ ਉਨੱਤੀ ਜਾਂ ਅਠਾਈ ਉਨੱਤੀ ਹੋ ਗਿਆ ਤਾਂ ਤੁਸੀਂ ਓਬੀਸ ਹੋ ਗਏ।
ਹੂੰ
ਅਮਰੀਕਾ ਦੇ ਵਿੱਚ ਹਲੇ ਬੱਤੀ ਪਰਸੈਂਟ ਲੇਡੀਜ਼ ਓਬੀਸ ਹੈਗੀਆਂ, ਤੀਹ ਪਰਸੈਂਟ ਬੰਦੇ ਓਬੀਸ ਆ।
ਹੂੰ
ਅੱਛਾ, ਦੂਜੀ ਗੱਲ, ਇੱਕ ਉੱਨੀ ਸੌ ਸਤਾਸੀ ਦੇ ਵਿੱਚ ਉਹਨਾਂ ਨੇ ਸਰਵੇ ਕੀਤਾ ਅਮਰੀਕਾ, ਉਦੋਂ ਪੰਜ ਪਾਉਂਡ ਸ਼ੂਗਰ ਅਮਰੀਕਨ ਖਾਂਦਾ ਸੀਗਾ।
ਜੀ। ਅੱਛਾ ਜੀ।
ਅਸੀਂ ਤੁਹਾਡੇ ਮੁੱਦੇ ਤੋਂ ਭਟਕ ਰਹੇ ਹਾਂ, ਪਰ ਲੇਕਿਨ ਸਾਡੇ ਉਹ ਉਹ ਰਿਲੇਟਡ ਆ।
ਜੀ ਜੀ, ਨਹੀਂ ਜ਼ਰੂਰੀ ਹੈ ਜੀ। ਜੀ।
ਉਦੋਂ ਬੰਦੇ ਹੈਲਦੀ ਸੀਗੇ, ਫਿਟ ਸੀਗੇ, ਓਬਿਸਿਟੀ ਹੈ ਨਹੀਂ ਸੀ ਉੱਥੇ।
ਜੀ। ਹੂੰ
ਮੈਂ ਡਾਕਟਰ ਸ਼ੀਲਾ ਇਨਸ ਜਿਹੜੀ ਹੈਗੀ ਆ, ਉਹ ਤਾਂ ਮੈਟਾਬੋਲਿਜ਼ਮ ਦੀ ਯੂਨੀਵਰਸਿਟੀ ਰਿਸਰਚ ਕਰ ਰਹੀ ਯੂਬੀਸੀ 'ਚ, ਉਹਦੀ ਰਿਪੋਰਟ ਪੜ੍ਹ ਰਿਹਾ ਸੀ ਮੈਂ।
ਹੂੰ
ਅਸੀਂ ਕੈਨੇਡੀਅਨ ਚੌਵੀ ਕਿਲੋ ਸ਼ੂਗਰ ਸਾਲ ਦੀ ਖਾ ਜਾਂਦੇ ਇੱਕ ਬੰਦਾ,
ਵਾਹ ਵਾਹ ਵਾਹ।
ਦੋ ਕਿਲੋ ਜਿਹੜੀ ਹੈਗੀ ਆ ਇੱਕ ਮਹੀਨੇ 'ਚ,
ਹੂੰ
ਬਹੱਤਰ ਤਿਹੱਤਰ ਗ੍ਰਾਮ ਇੱਕ ਦਿਨ 'ਚ।
ਹੂੰ
ਚਾਹੀਦੀ ਕਿੰਨੀ ਸਾਨੂੰ ਹੈ? ਚਾਲੀ ਤੋਂ ਪੰਜਾਹ ਗ੍ਰਾਮ,
ਹੂੰ ਜੀ।
ਹੈ ਨਾ?
ਜੀ ਬਿਲਕੁਲ।
ਅਸੀਂ ਡਬਲ ਖਾ ਲਈ ਬਹੱਤਰ ਗ੍ਰਾਮ,
ਹੂੰ
ਤੇ ਸਾਡੀ ਉਹ ਜਿਹੜਾ ਹੈਗਾ ਬਾਡੀ ਫੈਟ ਕੀ ਕਰੂਗਾ, ਸਾਡੀ Diabetes ਕਿੱਥੇ ਜਾਊਗੀ?
ਹੂੰ ਜਿਹਨੇ ਅਲਟੀਮੇਟਲੀ ਕਿਡਨੀ ਤੇ ਇਫੈਕਟ ਕਰਨਾ ਹੀ ਕਰਨਾ।
ਇਹ ਐਲੀਮੈਂਟ ਕਿੰਨੀ ਇਫੈਕਟ ਕਰਨਾ ਹੈ। ਮੈਂ ਇੱਕ ਆਮ ਗੱਲ ਕਹਿਣਾ ਹੁੰਦਾ ਜਦੋਂ ਮੈਂ ਪ੍ਰੋਗਰਾਮ ਦਾ ਨਾ ਕੋਈ ਵੀ, ਇੱਕ ਫਰਜ਼ ਕਰੋ ਪੰਜ ਸਾਲ ਦਾ ਬੱਚਾ ਹੈ, ਚਲੋ ਅਸੀਂ ਆਪਣੀ ਲੈ ਲੈਂਦੇ ਹਾਂ, ਮੈਂ ਆਪਣੀ ਲੈ ਲੈਂਦਾ ਮਿਸਾਲ, ਮੈਂ ਦਸ ਕਿਲੋਮੀਟਰ ਨੱਠ ਸਕਦਾ,
ਜੀ ਜੀ। ਹੂੰ ਜੀ। ਹੂੰ
ਮੈਨੂੰ ਦਸ ਪਾਉਂਡ ਦੀ ਭਾਰ ਚੁਕਾ ਦਿਓ, ਮੈਂ ਦਸ ਪਾਉਂਡ ਦਸ ਕਿਲੋਮੀਟਰ ਦੀ ਮੈਂ ਪੰਜ ਕਿਲੋਮੀਟਰ ਵੀ ਨਹੀਂ ਨੱਠ ਸਕਣਾ,
ਹੂੰ ਠੀਕ ਹੈ ਗੱਲ। ਹੂੰ
ਹੈ ਨਾ? ਮੈਂ ਹੁਣ ਪੈਂਕਰੀਆ ਕਿੰਨਾ ਭਾਰ ਪਾਈ ਜਾਊਂਗੀ ਸ਼ੂ ਮਿੱਠਾ ਖਾ ਖਾ ਕੇ, ਜਿੰਨਾ ਦੀ ਮਿੱਠਾ ਖਾਓਗੇ ਓਨਾ ਉਹਨੂੰ ਕੰਮ ਕਰਨਾ ਜ਼ਿਆਦਾ ਪੈਣਾ, ਉਹੀ ਦੌੜ ਲੱਗੀ ਰਹਿਣੀ ਹੈ।
ਹੂੰ ਹੂੰ ਜੀ ਜੀ ਅਲਟੀਮੇਟਲੀ ਥੱਕ ਜੂਗੀ।
ਅਲਟੀਮੇਟਲੀ ਫਰਕ ਤਾਂ ਪੈਣਾ ਕਿ ਨਹੀਂ?
ਹੂੰ ਜੀ।
ਸੋ ਇਹਨਾਂ ਚੀਜ਼ਾਂ ਪਾਸ ਕਰਨ ਦੀ ਬਹੁਤ ਜ਼ਰੂਰਤ ਆ। ਅਸੀਂ ਬੜਾ ਲਾਈਟਲੀ ਲੈਂਦੇ ਹਾਂ ਵੀ ਇੱਕ ਵਾਰੀ ਚਲੋ ਦੁਨੀਆ ਦਾ ਕੋਈ ਜੀਣਾ ਹੀ ਯਾਰ, ਇੱਕੋ ਵਾਰੀ ਜੀਣਾ ਹੈ। ਜੇ ਜੀਣਾ ਡਿਗਨਿਟੀ ਨਾਲ ਜਿਹੜਾ ਜਿਹੜਾ ਸ਼ਾਨ ਨਾਲ ਜੀਓ,
ਹੂੰ ਹੂੰ ਜੀ ਬਿਲਕੁਲ।
ਹੈਲਦੀ ਰਹਿ ਕੇ ਜੀਓ।
ਸਰਦਾਰ ਮੋਹਨ ਸਿੰਘ ਤਤਰਾ ਜੀ, ਅਸੀਂ ਇਸ ਗੱਲ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਾਰੀ ਰੱਖਾਂਗੇ। ਮੈਨੂੰ ਲੱਗਦਾ ਪੂਰਾ ਸਾਨੂੰ ਕਰਨ ਦੇ ਲਈ ਬਹੁਤ ਸਾਰਾ ਸਮਾਂ ਵੀ ਚਾਹੀਦਾ, ਪਰ ਤੁਹਾਡੀਆਂ ਗੱਲਾਂ ਬਹੁਤ ਮਹੱਤਵਪੂਰਨ ਆ, ਬੜੀਆਂ ਸਾਡੇ ਲਈ ਕੰਮ ਦੀਆਂ ਆ, ਸਾਡੀ ਸਿਹਤ ਲਈ। ਅਸੀਂ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਾਂਗੇ, ਅਗਲੀ ਵਾਰੀ ਤੁਹਾਡੇ ਨਾਲ ਫਿਰ ਗੱਲਬਾਤ ਜਾਰੀ ਰੱਖਾਂਗੇ। ਤੁਸੀਂ ਸਮਾਂ ਕੱਢਿਆ, ਖਾਸ ਤੌਰ ਤੇ ਇੱਥੇ ਆਏ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
This my pleasure.
Thank you very much ਜੀ।
Thank you.
ਆ ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਅਸੀਂ। ਇਹ ਬਹੁਤ ਕੰਮ ਦੀਆਂ ਗੱਲਾਂ ਔਰ ਸਭ ਤੋਂ ਮਹੱਤਵਪੂਰਨ ਸਾਡੀ ਸਿਹਤ, ਜਿਹਨੇ ਸਾਡੀ ਸਿਹਤ ਨੇ ਸਾਡੇ ਨਾਲ ਆਖਰਕਾਰ ਨਿਭਣਾ ਹੈ, ਬਾਕੀ ਕੰਮਾਂ ਕਾਰਾਂ ਦੀ ਬਜਾਏ ਇਹ ਇਹਦੀ ਜਾਣਕਾਰੀ ਔਰ ਇਹਦੇ ਲਈ ਇਹਨੂੰ ਠੀਕ ਠਾਕ ਰੱਖਣਾ ਵੀ ਸਾਨੂੰ ਚਾਹੀਦਾ। ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਇੱਕ ਨਵੇਂ ਵਿਸ਼ੇ ਦੇ ਨਾਲ, ਇੱਕ ਨਵੀਂ ਗੱਲਬਾਤ ਨਾਲ। ਅਲਵਿਦਾ ਦੋਸਤੋ।
ਮਨੋਰੰਜਨ ਭਰਪੂਰ ਜਾਣਕਾਰੀ ਲਈ ਸਾਡੇ Channel Punjabi ਦੇ ਅਫੀਸ਼ੀਅਲ YouTube channel ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਹੀ ਸਭ ਤੋਂ ਪਹਿਲਾਂ ਵੀਡੀਓ ਦੇਖਣ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।